ਹੁਣ ਹੁਣ ਕੀ ਤੁਸੀਂ ਆਪ- ਤੁਸੀਂ ਕੀ ਅਫਸਰ ਲਾ ਕੇ ਦੱਸੇ?
ਆ ਸਾਲੀ ਦਿਲੋਂ ਪਾਰ ਬਾਹਰ ਨਿਕਲ ਗਿਆ, ਉਹ ਗਵਾਂਢੀਆਂ ਦੇ ਵੱਜੀ ਆ ਕੰਧ ਦੇ ਵਿੱਚ।
ਕਿੱਦਾਂ ਵੱਜੀ ਆ?
ਤੂੰ ਮੇਰੀ ਜਨਾਨੀ ਨੂੰ ਨਾ ਕਹਿੰਦੀ।
ਗੋਪੀ, ਹਾਂ, ਕੀ ਕੰਮ ਆ ਭਲਾ?
ਐਡੇ ਹੰਝੂ ਨਾ ਸੱਟਦੀ ਐ, ਸੌ ਲੱਗੇ।
ਆਪਣੇ ਆਪ ਆਉਂਦੇ ਮਨੀ, ਮੈਂ ਨਹੀਂ ਸੱਟਦੀ। ਲਾਵੋ ਪੈਸੇ।
ਯਾਰ, ਸਾਡੇ ਸਿਰੇ ਪੈਣਾ।
ਨਹੀਂ, ਮੈਂ ਤੁਹਾਨੂੰ ਕਹਿੰਦੀ।
ਯਾਰ, ਕਿੱਦਾਂ ਵਾ, ਤੁਸੀਂ ਕਿੱਦਾਂ ਕਹੋਗੇ?
ਤੇ ਤੁਸੀਂ ਮੇਰੇ ਪੈਸੇ ਉਹ ਦੇ ਦਿਓ, ਚੌਦਾਂ ਲੱਖ ਦੇ ਦਿਓ ਮੈਨੂੰ।
ਲੈ ਲਈ, ਲੈ ਲਈ ਫਿਰ।
ਆਹੋ, ਦੇ ਦਿਓ ਮੈਨੂੰ, ਉਹ ਦੇ ਦਿਓ।
ਆ ਨਿਆਣੇ ਦੀ ਕਿਡਨੀ ਵੇਚ ਦੇ ਜਾਂ ਮਨੀ, ਆਪਣੀ ਕਿਡਨੀ ਵੇਚਿਆ ਇੱਕ ਕਿਡਨੀ ਵੇਚ ਕੇ ਪੂਰੇ ਹੁੰਦੇ ਆ ਕਰ ਲੋ।
ਯਾਰ, ਕਲੇਸ਼ ਪਾਇਆ ਪਿਆ ਆ।
ਭਰਾ ਤੇਰੀ ਉਹਦਾ ਕਿਡਨੀਆਂ ਦੋ ਆ।
ਮਨੀ, ਜੇ ਹਨਾ ਮੇਰਾ ਮੇਰਾ ਪਿੱਛਾ ਤਕੜਾ ਹੁੰਦਾ, ਮੇਰਾ ਭਰਾ ਤਕੜਾ ਹੁੰਦਾ, ਬਾ ਕੇ ਤੁਹਾਨੂੰ ਪੁੱਛਦਾ ਸਾਰਿਆਂ ਨੂੰ।
ਓਹੋ, ਦੇਖਿਆ ਦੇਖਿਆ, ਇਹ ਭਰਾਵਾਂ ਤੇ ਚੱਲ ਗਈ।
ਹਾਂ,
ਮੰਮੀ, ਤੂੰ ਹੈ ਹੀ ਉਹਦੀ ਆ।
ਨਹੀਂ, ਕੀ ਗੱਲ, ਤਕੜੇ ਕਾ ਨਹੀਂ? ਬੜੇ ਸੋਹਣੇ, ਸੱਦ ਲਾ।
ਫੇਰ ਤੁਹਾਨੂੰ ਪੁੱਛਦਾ
ਸੱਦ ਲਾ। ਅੱਜ ਸੱਦੀ ਆ ਭੈਣ,
ਤੇ ਸੱਦ ਲਾ ਪੁੱਛ
ਤੇ ਸਾਡੀ ਭੈਣ ਨੂੰ ਕਾਹਤੇ ਤੁਸੀਂ ਬਾਹਰ ਕੱਢਦੇ ਹੁਣ?
ਸੱਦੀ ਆ ਭੈਣ, ਸੱਦੀ ਆ, ਸੱਦੀ ਆ।
ਫੇਰ
ਇੱਧਰ ਤੇਰੇ ਪ੍ਰਾਹੁਣੇ ਨੂੰ ਵੀ ਨਹੀਂ ਰੱਖਿਆ ਨਾ, ਉਹਦੇ ਨਾਂ ਆ।
ਫਿਰ ਕ- ਤਾਂ ਹੀ ਤਾਂ ਰੋਂਦੀ ਪੈਟ ਸਿਆਪਾ ਉਹਦੇ ਨਾਲ ਹੁੰਦਾ ਤਾਂ ਮੈਂ ਸਿਆਪਾ ਹੀ ਨਹੀਂ ਸੀ ਕੋਈ।
ਉਹਦੇ ਨੂੰ ਤੂੰ ਨਹੀਂ ਰੋਂਦੀ, ਰੋਂਦੀ ਤੂੰ ਆਪਣੇ ਨੂੰ ਆ।
ਨਾ ਨਾ, ਜੇ ਉਹਦੇ ਨਾਲ ਉਹ ਚੱਜਦਾ ਹੁੰਦਾ, ਉਹਦੇ ਨਾ ਹੁੰਦੀ, ਫਿਰ ਤਾਂ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਸੀ।
ਭਾਰਤ ਨੂੰ ਤੇਰੇ ਅਸੀਂ ਤੁਹਾਡੇ ਨਾਂ ਕਰਾ ਦਈਏ, ਤੁਸੀਂ ਉਧਰ ਗੋਪੀ ਭਰਾ ਪਾਊਗਾ,
ਕਿੱਦਾਂ ਨਾ
ਸਾਨੂੰ ਵੀ ਡਰ ਲੱਗਦਾ
ਭਰਾ ਪਾਊਗਾ।
ਭਰਾ ਬਾਹੂਗਾ।
ਨਾ, ਭਰਾ ਵਿਚਾਰਾ ਇੰਨੇ ਜੋਗਾ ਹੈ ਨਹੀਂ ਜਿੰਨੇ ਤੁਸੀਂ ਗੱਲਾਂ ਕਰਦੇ ਆ।
ਲੈ, ਉਹ ਨੱਕਾਂ ਵੀ ਨਹੀਂ ਮੋੜ ਸਕਦਾ ਕਿਤੇ, ਹਨਾ?
ਕਿਉਂ ਚਲਾ ਬਣਾ ਕੇ ਗਿਆ?
ਉਹ ਨਹੀਂ ਇੰਨੇ ਜੋਗਾ ਵਿਚਾਰਾ, ਉਮਰ ਸੀਗਾ, ਹੁਣ ਨਹੀਂ ਉਹ।
ਚਲੇ ਚ ਟੈਲਾਂ ਲੱਗ ਗਿਆ, ਚਲੇ ਚ ਟੈਲਾਂ ਲਾਈਆਂ, ਮੇਰੀ ਅੱਖ 'ਚ ਕਚਰਾ ਪੈ ਗਿਆ, ਕਚਰਾ ਸੇਠ ਪੈ ਗਿਆ ਸੀ ਅੱਖ ਦੇ ਵਿੱਚ।
ਦੇਖ ਮੈਂ ਮੇਰੀ ਗੱਲ ਸੁਣ, ਹਾਸੇ ਨਾਲ ਹਾਸਾ, ਮਜ਼ਾਕ ਨਾਲ ਮਜ਼ਾਕ, ਤੈਨੂੰ ਸਾਰਿਆਂ ਨੂੰ ਸਮਝਾ ਲਿਆ, ਐਵੇਂ ਨਾ ਰੋਈ ਪਿੱਟੀ ਚੱਲ, ਤੈਨੂੰ ਸਿੱਧੀ ਆਣਾ ਕੱਖ ਨਹੀਂ ਹੋਣਾ।
ਮਨੀ ਸਵੇਰ ਦੀ ਉੱਥੇ ਭੱਜੀ ਚਾਚਾ ਆ ਗਿਆ, ਉਹਦੇ ਨਾਲ ਸਲਾਹਾਂ ਲਾਈਆਂ ਇਹਨੇ।
ਮੈਂ ਪੰਜ ਵਜੇ ਦੀ ਮੈਂ ਭਾਜੀ ਨੂੰ ਪੁੱਛ ਲਾ, ਭਾਜੀ ਵੀ ਸਹੀ ਕਹਿੰਦਾ, ਕਹਿੰਦਾ ਭਾਬੀ ਤੂੰ ਸਹੀ ਕਹਿੰਦੀ ਆ।
ਗੋਪੀ, ਮੈਂ ਦੋ ਵਜੇ ਆਇਆ ਖੂਹ ਤੋਂ, ਮੈਨੂੰ ਸਹੁੰ ਲੱਗੇ ਜਿਹਦੀ ਮਰਜੀ, ਮੈਨੂੰ ਝੰਡੇ ਬਾਬੇ ਸਹੁੰ ਲੱਗੇ, ਮੈਨੂੰ ਮੰਮੀ ਸਹੁੰ ਲੱਗੇ, ਇਹ ਉੱਚੀ ਉੱਚੀ ਘਰਾੜੇ ਮਾਰਦੀ ਸੀ।
ਹਾਂ, ਸੁੱਤੀ ਸੀ। ਹਾਂ, ਸੁੱਤੀ ਸੀ। ਹਾਂ, ਬਾਅਦ ਚ ਫਿਰ ਮੈਂ ਉੱਠ ਖੜੀ, ਬਾਅਦ ਚ ਮੈਂ ਉੱਠ ਖੜੀ।
ਬਾਅਦ ਚ ਉੱਠ ਖੜੀ ਬਾਥਰੂਮ ਬਾਥਰੂਮ ਆਏ ਤਾਂ ਉੱਠੀ।
ਇਹ ਕਹਿੰਦੀ ਮੈਂ ਦੋ ਵਜੇ ਜਾਗਦੀ ਸੀ।
ਸੌ ਲੱਗਾ ਗੋਪੀ, ਮੈਂ ਇੱਥੇ ਬੈਠੀ ਰਹੀ ਆ, ਮੈਂ ਤੁਹਾਡੇ ਵੱਲ ਨੂੰ ਦੇਖੀ ਜਾਂਦੀ, ਇੱਦਾਂ ਬੈਠੀ ਆ ਨਾ, ਮੈਂ ਕਿਹਾ ਮਨਾ ਮੈਂ ਕੀ
ਸੁੱਤੇ ਪਿਆਂ ਨੂੰ ਦੇਖੀ ਜਾਂਦੀ ਏ, ਬਦਲ ਗਿਆ।
ਇਹ ਦੇਖੀ ਜਾਂਦੀ ਕਿਤੇ ਉਧਰਲਾ ਸਾਈਨ ਨਾ ਕਰ ਦੇਣ ਕਿਤੇ।
ਕਰਨ ਲੱਗੀ ਆ। ਨਹੀਂ, ਮੈਂ ਬੈਠੀ ਦੇਖੀ ਜਾਂਦੀ ਆ ਵੀ ਦੱਸ ਮਨਾ ਮੈਂ ਕੀ ਕਰਨ ਲੱਗੀ ਆ, ਕਮਲੀਏ ਸਭ ਕੁਝ ਤਾਂ ਇਹਨਾਂ ਨੂੰ ਦੇ ਦਿੱਤਾ ਹੁਣੇ ਹੀ।
ਹੇ ਭਗਵਾਨ ਹੈ ਤੂੰ ਕਹਾਂ।
ਨਹੀਂ, ਹੁਣੇ ਹੀ ਗੋਪੀ ਪਾਪਾ ਹਜੇ ਤੱਕ ਨਹੀਂ ਦੇਣ ਦਿੰਦਾ, ਉਹ ਤਾਂ ਵੀਰੇ ਨੂੰ ਦਿੱਤੀ ਕਰਕੇ ਸਾਨੂੰ ਉਹ ਸਾਢੇ ਛੇ ਛੇ ਦੇਣ ਲੱਗਾ। ਨਹੀਂ, ਪਾਪੇ ਨੇ ਹਜੇ ਤੱਕ ਨਹੀਂ ਸੀ ਸਾਡੇ ਨਾਂ ਕਰਾਉਂਦਾ।
ਯਾਰ, ਕਿਉਂ ਦੇਣੀ ਸੀ ਭਾਪੇ ਨੇ ਹੁਣ, ਮੈਂ ਤੁਹਾਨੂੰ ਹੀ ਪਤਾ ਆ।
ਨਹੀਂ, ਫਿਰ ਮੈਂ ਵੀ ਜਦੋਂ ਪਾਪੇ ਦੀ ਉਮਰ ਦੀ ਆ ਜਾਊਂਗੀ, ਮੈਂ ਵੀ ਦੇ ਦਊਂਗੀ, ਗੱਲ ਇੱਥੇ ਨਿਬੇੜੋ।
ਐਨੇ ਯਾਨੀ ਚੌਧਰ ਜਮਾਉਣੀ ਆ, ਗੱਲ ਇਹ ਆ, ਚੌਧਰ ਨਹੀਂ ਛੱਡੀ ਤੁਸੀਂ ਟੱਬਰ ਦੇ ਜੀਆਂ ਨੇ, ਹਨਾ?
ਯਾਰ ਮੇਰੀ ਗੱਲ ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੋ ਸਾਡੇ ਨਾਲ ਹੋਊਗੀ ਸੱਤ ਲਿਖਾ ਦੇ, ਠੀਕ ਹੈ?
ਦੋ ਮੱਝਾਂ ਗਹਿਣੇ ਰੱਖ ਲੈ ਭੈਣੇ।
ਉਧਰ ਲਿਖਾ ਲੈ, ਦੂਏ ਦਿਨ ਚੱਲ ਜੀ।
ਉਹ ਬੋਲਿਆ ਪਾਪਾ, ਕਹਿੰਦਾ ਮੈਂ ਤਾਂ ਅੰਗੂਠਾ ਹੀ ਲਾਉਣਾ, ਮੇਰੇ ਵੱਲੋਂ ਮੱਝਾਂ ਦੇ ਨਾਂ ਕਰਾ ਲਾ। ਲੈ
ਆਹੋ ਗੱਲ ਸਹੀ ਆ, ਤੁਸੀਂ ਤਾਂ ਦੁਖੀ ਕੀਤਾ ਪਿਆ ਸਿਆਣੇ ਬਿਆਣੇ ਨੂੰ, ਅਗਲੇ ਨੇ ਕਹਿਣਾ ਹੀ ਆ ਫਿਰ।
ਉਹ ਤੂੰ- ਅੱਛਾ, ਮੈਂ ਬਗਾਨੀ ਕਰਕੇ ਮੇਰੇ ਨਾਂ ਨੂੰ ਏਦਾਂ ਕਰਦੇ ਆ।
ਅਸੀਂ ਬਗਾਨ
ਪੋਤਿਆਂ ਦੇ ਨਾਂ ਨੂੰ ਬੜਾ ਖੁਸ਼ ਹੋਆ ਉਹ, ਤੁਹਾਡੇ ਨਾਂ ਕਰਾਉਣ ਨੂੰ ਬੜਾ ਖੁਸ਼ ਹੋਆ, ਫਿਰ ਦੰਦੀਆਂ ਕੱਢਦਾ ਫਿਰਦਾ।
ਮਨੀ ਕਲਪੀ ਪਈ।
ਪੈਸੇ ਲੱਗਣੇ ਆ,
ਜਦੋਂ ਹੁਣ ਮੈਂ ਕਹਤਾ ਆਪਣੇ ਨਾਂ ਤੇ ਹੁਣ ਉਹਨੂੰ ਗੱਸੀ ਪਈ ਪਈ ਆ।
ਪੈਸੇ ਲੱਗਣੇ ਆ
ਪੰਮਾ ਉਹਦਾ ਹੈ, ਉਹ ਜਿੱਦਾਂ ਮਰਜੀ ਆ, ਹੈ ਪੋਤਿਆਂ ਦਾ ਹੀ ਆ, ਮੈਂ ਦੇਖ ਲਿਆ ਉਹ।
ਮੈਂ ਦੇਖ ਲਿਆ, ਧੀ ਬਗਾਨੀ ਬਗਾਨੀ ਹੁੰਦੀ ਆ।
ਉਹ ਭਰਾਵਾ ਮਨੀ ਮਿਹਨਤ ਵਾਲੀ ਗੱਲ ਆ।
ਧੀਆਂ ਦਾ ਘਰ ਕਿਹੜਾ ਆ, ਮੈਨੂੰ ਦੱਸੋ ਤਾਂ ਸਹੀ, ਕੁੜੀਆਂ ਦਾ ਘਰ ਕਿਹੜਾ ਆ?
ਜਿੱਥੇ ਰਹਿੰਦੀ ਆ
ਆਹੋ, ਉਹਦਾ ਸਰਕਾਰ ਨੇ ਵੀ ਉੱਥੇ ਕਹਿਤਾ ਨੌ
ਹਨਾ?
ਯਾਰ। ਉਹ ਤਾਂ ਪਟ ਪਟਵਾਰੀ ਨੂੰ ਪੁੱਛ, ਸਾਨੂੰ ਕੀ ਪਤਾ, ਪਟਵਾਰੀ ਨੂੰ ਪੁੱਛ।
ਬਗਾਨੀ ਯਾਰ ਉਹਦਾ
ਪਟਵਾਰ
ਜਿਹਨੇ ਕਹਿਤਾ ਲਿਖਣ ਵਾਲੇ ਨੇ ਕਹਿੰਦਾ ਨਹੀਂ ਇਹ ਬਗਾਨੇ 'ਚ ਆ ਜਾਂਦੇ ਆ।
ਗਲਤੀ ਤਾਂ ਹੋਣਾ ਜਿਹੜੇ ਸਾਡੇ ਲੱਖ ਲੱਖ ਰੁਪਈਆ ਮੰਗਦੇ ਆ ਨਾ ਖਾਨੇ, ਸਾਡੀ ਚੀਜ਼ ਸਾਡੀ ਚੀਜ਼ ਦੇ ਪੈਸੇ।
ਸਾਰੀ ਉਮਰ ਹੋ ਗਈ।
ਐਡੇ ਹੰਝੂ ਨਾ ਸੱਟਤੀ ਐ, ਸੌ ਲੱਗੇ।
ਆਪਣੇ ਆਪ ਆਉਂਦੇ ਮਨੀ, ਮੈਂ ਨਹੀਂ ਸੱਟਦੀ, ਆਪ ਹੀ ਆਈ ਜਾਂਦੇ ਅੱਖਾਂ 'ਚੋਂ।
ਕਿਤੇ ਨੀ ਤੇਰੇ ਇਹ ਸਾਡੇ ਨਾਲ ਹੋਈ ਆ, ਕਿਤੇ ਨੀ ਤੇਰਾ ਪ੍ਰਾਹੁਣਾ ਜਾ ਕੇ ਕਿਤੇ ਵੇਚਿਆ ਆ।
ਆ ਟਿਸ਼ੂ ਲੈਣਾ ਦੇ ਮਨੀ, ਆ ਲੈ
ਹੁਣ ਅਮਾ ਆਹ ਰੋਣਾ
ਮੈਂ ਤੁਹਾਨੂੰ ਗੱਲ
ਆ ਲੈ।
ਦੇਖ ਕੇ ਤੂੰ ਸੋਚਦੀ ਆ ਤੈਨੂੰ ਲੱਖ ਰੁਪਈਆ ਦੇ ਦੇਗੀ। ਇਹ ਤਾਂ ਤੁਸੀਂ ਬਹੁਤ ਸ਼ੈਤਾਨ ਆ।
ਹੈ ਦਾ ਬਹੁਤ ਸ਼ੈਤਾਨ ਆ। ਇਹ ਕਹਿੰਦੀ ਆ ਦੇ ਵੀ ਦੇਣੇ ਆ ਭੈਣ ਇਹਨਾਂ ਨੇ, ਇਹਨਾਂ ਤੋਂ ਹੁਣੇ ਆ।
ਲੱਖ ਮੈਂ ਇਹ ਕਹਿੰਦੀ ਆ ਵੀ ਮੇਰੇ ਮੇਰੇ ਨਾਂ ਕਰਾ ਦੋ।
ਤੂੰ ਭੈਣ ਆ ਜਾ, ਤੂੰ ਫੇ ਗੁੱਡੀ ਮਾਸੀ ਕਾ ਤੇ ਸੱਦੀ।
ਮਾਸੀ ਨੂੰ ਮੈਂ ਦੱਸਿਆ ਸੀ, ਉਹ ਕਹਿੰਦੀ ਮੈਂ ਆਉਂਦੀ ਭਾਜੀਏ ਨੂੰ ਮੈਂ ਸਮਝਾਉਂਦੀ ਵੀ ਮੇਰੀ ਭੈਣ ਕਿੱਥੇ ਨੂੰ ਜਾਵੇ, ਇਹ ਵੀ ਦੱਸੋ।
ਸ਼ੁਕਰ ਕਰ ਕਿਤੇ ਇਹਨੇ ਆਪਣਾ ਭਰਾ ਲਿਆ, ਸਾਨੂੰ ਉਹ ਚੱਕ ਕੇ ਖੜਾ ਕਰਿਆ ਪਹਿਲਾਂ।
ਮੈਂ ਸਾਰੀ ਉਮਰ ਤਾਂ ਇਸ ਘਰ ਨੂੰ
ਜੇ ਪਾਪਾ ਸਾਡਾ ਮਾੜਾ ਜਿਹਾ ਦਬ ਕੇ ਨਾ ਬੋਲ ਪਿਆ, ਉਹਨੇ ਡੈਪਿਆ ਕਹਿਣਾ ਸਾਂ ਤਾਂ ਤਾਂ ਉਹਨੂੰ ਚੱਕਣ ਤੇ ਹੋਏ ਤੇ।
ਗੋਪੀ, ਸਾਰੀ ਉਮਰ ਖੋਰੀ ਖੋਦਦੀ ਰਹੀ ਇਸ ਘਰ ਲਈ ਮੈਂ, ਹਨਾ?
ਹੂੰ
ਹੁਣ ਇੱਥੇ ਆ ਸਮਾਂ ਆ ਗਿਆ ਤਾਂ ਹੁਣ ਮੈਨੂੰ ਆ ਆ ਗਿਆ
ਮੈਂ ਤਾਂ ਤੈਨੂੰ ਕਦੀ ਦੇਖਿਆ ਨਹੀਂ ਖੋਰੀ ਖੋਦ ਕੇ ਕਿਸੇ ਨੂੰ ਪਾਈ
ਮਨੀ। ਆ ਖੋਰੀ ਖੋਤਣ ਹੁੰਦਾ, ਜਿਹੜੇ ਘਰ ਬਣਾਉਣੇ ਆ, ਚੀਜ਼ਾਂ ਬਣਾਉਣੀਆਂ ਆ, ਉੱਥੇ ਬਣਾਉਣੀ ਆ, ਆਹ ਕਰਨਾ, ਉਹ ਕਰਨਾ, ਇਹ ਖੋਰੀ ਖੋਤਣਾ ਹੀ ਹੁੰਦਾ, ਹਨਾ?
ਯਾਰ। ਅੰਮਾ ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ ਜੀ।
ਲੈ ਕਟੀ ਹੋਰ ਲੈ ਲਾ, ਸੀਂਡ ਜਿਹਾ ਤੇਰਾ ਆ ਗਿਆ।
ਆ ਲਾ ਦੇ ਮਾਸੀ ਨੂੰ ਗੋਪੀ, ਆ ਲਾ ਦੇ ਮਾਸੀ ਨੂੰ।
ਚੱਲ ਮਾਸੀ ਨੂੰ ਆ ਲਾਂਗੇ।
ਮਾਸੀ ਨੂੰ ਆਣਾ ਦੇ ਨਹੀਂ, ਉਹ ਨਹੀਂ ਗੱਲ ਮਾ
ਚੱਲ
ਜੇ ਦੱਸ ਦੇ ਭਰਾਵਾ, ਜੇ ਭਰਾ ਭਰੂ ਵੀ ਸੱਦਿਆ ਆਪਣਾ, ਅਸੀਂ ਉਸ ਹਿਸਾਬ ਨਾਲ ਇੰਤਜ਼ਾਮ ਕਰੀਏ।
ਮੇਰਾ ਭਰਾ ਕਿਉਂ ਉਹ
ਆ ਨਹੀਂ ਮੈਂ ਹੀ
ਮੁਰਗਾ ਮੁਰਗਾ ਮੁਰਗੇ ਮੁਰਗੇ ਨੇ ਅਸੀਂ
ਉਹਨਾਂ ਵੀ ਤਾਂ ਉਦਾਂ ਹੀ
ਮੈਂ ਵੀ ਫੋਨ ਕਰਾਂ ਭੂਆ ਨੂੰ।
ਨਾ ਆਪਣੀਆਂ ਵੀ ਅਸੀਂ ਭੂਆ ਕਰ ਤੂੰ ਇਕੱਠੀਆਂ ਹੋਏ ਆਪਣੀਆਂ ਭੂਆ।
ਸੱਦਦਾ ਹੈ ਨਹੀਂ ਕੰਮ ਕਰ, ਉਹਨਾਂ ਦਾ ਕੀ ਰੌਲ ਲੱਗਣਾ ਆ?
ਹਾਂ ਨਹੀਂ ਨਹੀਂ ਸੱਦਣਾ ਉਹਨਾਂ ਹੀ ਰੌਲਾ।
ਲੈ ਤੇਰਿਆਂ ਦਾ ਕੀ ਰੌਲਾ, ਆਪਣੇ ਤੋਂ ਆਪਣੇ ਹੋ ਤੇ
ਮੈਂ ਵੀ ਫੋਨ ਗੋਪੀ ਸੱਦ ਲਾ ਵੇ ਸਾਰੀਆਂ, ਫੋਨ ਕਰ ਲਾ।
ਕੋਈ ਨਾ ਪਰ ਕਰ ਐਵੇਂ ਦਿਮਾਗ ਨਾ ਖਰਾਬ ਕਰੋ।
ਲਾਓ ਜਥੇ ਨੂੰ ਫੋਨ। ਗੱਲ ਸੁਣ ਲੈ ਮੇਰਾ, ਤੇਰੀ
ਲੈ ਉਹ ਤਾਂ ਵਿਚਾਰੀ ਗ੍ਰਹਿ ਨੂੰ ਵਾਲੇ ਕੱਪੜੇ ਸੀਨੇ ਦੇ
ਤੇਰੀ ਇੱਕ ਆਉਣੀ ਆ,
ਓਏ
ਐਵੇਂ।
ਸਾਡਾ ਪੂਰਾ ਜਥਾ ਆਉਣਾ, ਚਾਰ ਦੀਆਂ ਚਾਰ ਹੀ ਐਨ ਡਿੱਗਣੀਆਂ ਜਿੱਦਾਂ ਉੱਪਰੋਂ ਡਰੋਨ ਚੋਂ ਡੈਗਦਾ ਹੁੰਦਾ।
ਇੱਕ ਗੱਲ ਦੱਸਾਂ, ਪੂਰੀ ਹੱਕਦਾਰ ਨੂੰ ਆ ਮੈਂ, ਇੰਨਾ ਮੈਂ ਤੁਹਾਨੂੰ ਦੱਸ ਦਿੱਤਾ, ਵਿਆਹ ਕੇ ਆਈ ਤਾਂ ਤੁਸੀਂ ਆਏ, ਤੈਨੂੰ ਮੈਂ ਦੱਸਾਂ ਉੱਪਰੋਂ ਨਹੀਂ ਡਾਂਗਾ ਤੁਸੀਂ।
ਮੈਂ ਨਹੀਂ ਭੂਆ ਮੇਰੀ ਏਦਾਂ ਹੋਣੀਆਂ ਜਿਹਦਾ ਮਖੀਲ, ਭੂਆ ਮੇਰੀ ਏਦਾਂ ਹੋਣੀਆਂ ਜਿਹਦਾ ਮਖੀਲ ਆਉਂਦਾ ਹੁੰਦਾ, ਬਿਨਾਂ ਬ੍ਰੇਕ ਤੋਂ ਨਹੀਂ ਦੌੜੀਆਂ ਆਉਣਾ।
ਨਾਲ ਮੈਂ ਦਸ ਹੀ ਤਾਂ ਆਏ ਆ।
ਉਹ ਤਾਂ ਪਤਾ ਹੀ ਆ ਮੈਨੂੰ।
ਨਹੀਂ ਸੱਦ ਲਓ ਸਾਰੀਆਂ।
ਹਾਂ ਸਾਥ ਲਾ ਮਨੀ, ਲਾ ਭੂਆ ਨੂੰ ਫੋਨ।
ਕਿਉਂ ਕੱਲ ਉਹਨਾਂ ਨੂੰ ਕੱਲ ਸੱਦਣਾ ਲੈ, ਉਹ ਤਾਂ ਗ੍ਰਹਿ ਨੂੰ ਆਉਣ ਲੱਗੀ ਆ।
ਕਦੇ ਤੂੰ ਕਾਹਤੇ ਭੈਣ ਸੱਦੀ ਤੇ ਅੱਟੀ ਦਾ ਆਉਣਾ ਹੀ ਆ।
ਐਵੇਂ ਹੀ ਕਰੇ ਬਣਾ ਆਵੇ ਤੁਹਾਡੇ ਆ।
ਗੋਗਾ
ਆ ਵੇ ਹੂੰ ਦੇਖਿਆ,
ਲੈ ਬਸ, ਹੁਣੇ ਹੀ ਬੰਦ ਕਰਨ ਲੱਗ ਪਿਆ, ਹਜੇ ਤਾਂ ਕੁਝ ਹੋਇਆ ਵੀ ਨਹੀਂ।
ਗੋਗਾ ਨੂੰ ਫੋਨ ਕਰ।
ਲਾ ਗੋਗਨਾ ਨੂੰ ਲਾ,
ਐਵੇਂ ਨਾ ਕਮਲ ਕੱਟ ਬਣੀ ਤੂੰ, ਐਵੇਂ ਕੋ ਬਿਨਾਂ ਬਾਤ ਕੀ ਗੱਲ ਆ?
ਲਾ ਤੂੰ ਗੋਗਾ ਨੂੰ ਲਾ।
ਸਾਡਾ ਵੀ ਜਥਾ ਹੈਗਾ।
ਛਿੱਤਰ ਨਾ ਖਾ ਲਿਓ ਐਵੇਂ ਬਿਨਾਂ ਗੱਲ ਤੋਂ।
ਸਾਡਾ ਸਟੈਂਡ ਪਤਾ ਕਿੰਨਾ ਤਕੜਾ ਆ?
ਉਹ ਤਾਂ ਦੀਂਦਾ ਹੀ ਆ, ਉਹ ਤਾਂ ਦੀਂਦਾ ਹੀ ਆ ਮੈਨੂੰ।
ਚਾਰ ਭੂਆ ਆ, ਚਾਰ ਸਟੈਂਡ ਬਹੁਤ ਤਕੜਾ।
ਉਹ ਮੈਨੂੰ ਪਤਾ ਆ, ਦੱਸਣ ਦੀ ਲੋੜ ਨਹੀਂ।
ਉਹ ਆ ਗੱਲ ਆ ਤੁਹਾਡੇ ਮੂੰਹੋਂ ਸੱਚੀ। ਤੂੰ ਅਮਾ ਹੋਰ ਹੀ ਡਿਪਰੈਸ਼ਨ 'ਚ ਜਾਣ ਨੂੰ ਫਿਰਦੀ ਆ ਯਾਰ।
ਕੀ ਗੱਲ ਵਾ? ਮੈਂ ਸੁੱਤੀ ਨਹੀਂ, ਸੌਂ ਲੱਗੇ ਮੈਨੂੰ ਤੇਰੀ, ਮੈਂ ਦੋ ਵਜੇ ਦੀ ਜਾਗਦੀ ਆ।
ਪੰਜ ਵਜੇ ਪੰਜ ਵਜੇ ਮਨੀ ਉੱਠ ਗਿਆ ਨਾ ਡੈਡੀ ਦੇ ਕੋਲ ਸਰਾਣੇ ਜਾ।
ਗੋਪੀ, ਦੋ ਵਜੇ ਤਾਂ ਮੈਂ ਆਇਆ ਖੂਹ ਤੋਂ।
ਸੌਂ ਲੱਗੇ ਮੈਨੂੰ ਦੋ ਵਜੇ ਪੂਰੇ ਢਾਈ ਵਜੇ।
ਦੋ ਵਜੇ ਦਾ ਮੈਂ ਦੋ ਵਜੇ ਦਾ ਖੂਹ ਤੋਂ ਮੈਂ ਆਇਆ।
ਮੈਨੂੰ ਪਤਾ ਆ,
ਬਹੁਤ ਘਰਾੜੇ ਮਾਰਦੀ ਸੀ,
ਸੱਚੀ
ਮੈਨੂੰ ਪਤਾ ਆ।
ਸੌਂ ਲੱਗੇ ਮੈਨੂੰ।
ਤੂੰ ਬਾਥਰੂਮ ਕਰ ਲੈ ਉੱਠੀ ਸੀ ਦੋ ਵਜੇ, ਤੂੰ ਕਿਹੜੇ ਵੇਲੇ ਜਾਗਦੀ ਆ?
ਗੱਲ ਤਾਂ ਸੁਣ ਲੈ ਐਵੇਂ।
ਗੋਪੀ, ਇਹ ਨਾ ਰਾਤੀ ਸੁੱਤੀ ਉਹ ਮਨਿਆਰੇ ਨਾ ਘਰਾੜੇ ਮਾਰਦੀ ਸੀ ਕਿੱਡੇ ਕਿੱਡੇ।
ਯਾਰ ਚੱਲ ਠੀਕ ਆ, ਤੁਹਾਡੀ ਮਰਜ਼ੀ ਆ ਹਨਾ, ਮੈਂ ਝੂਠ ਨਹੀਂ ਬੋਲਦੀ, ਮੈਂ ਐਵੇਂ ਹਨਾ ਉਹੀ ਗੱਲਾਂ ਕਰਦੇ ਆ।
ਹਾਂ ਹੋਰ ਕਿਆ, ਸਾਸ ਵੀ ਕਭੀ ਬਹੂ ਥੀ। ਹਾਂ, ਗੀਤਾ ਵਿਸ਼ਵਾਸ ਦੀ ਸਹੁੰ ਖਾ ਜਾ।
ਲੈ ਸੌਂ ਲੱਗੇ ਮੈਨੂੰ, ਲੈ
ਕਿਹਦੀ ਗੀਤਾ ਵਿਸ਼ਵਾਸ ਦੀ?
ਉਹ ਮਾਂ ਨਾ
ਦੇਖਿਆ, ਇੱਥੋਂ ਤਾਂ ਫੜ ਹੁੰਦਾ
ਮੈਂ
ਸੁੱਤੀ ਕਰ।
ਬੰਦਾ।
ਸੌਂ ਲੱਗੇ ਮੈਨੂੰ ਮਨੀ, ਮੈਂ ਇੱਥੇ ਬੈਠੀ ਸੀ, ਮੈਂ ਪਹਿਲਾਂ ਤੁਹਾਨੂੰ ਠਾਲਣ ਲੱਗੀ, ਮੈਂ ਕਿਹਾ ਤੁਸੀਂ ਬੋਲਣ ਲੱਗ ਪੈਣਾ।
ਸੌਹਾ ਨਾ ਖਾ ਭੈਣੇ, ਆ ਦੇਖ ਆ ਦੇਖ ਭੈਣੇ, ਤੇਰੇ ਮਰੇ ਬੰਨੇ ਹੱਥ, ਤੂੰ ਸੌਹਾ ਨਾ ਖਾ।
ਤੂੰ ਕਿੱਦਾਂ ਕਰਦਾ ਗੱਲ ਕਰ ਚੱਜ ਨਾਲ ਜੇ ਕਰਨੀ ਤਾਂ ਐਵੇਂ।
ਭੱਜੇ ਚੱਲ ਦੱਸ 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 ਦੱਸ। ਐਨੇ ਆਪ ਦਾ ਆਪ ਤਾਂ ਜਾਣਾ ਜਾਣਾ, ਗੁ- ਗੁੱਡੀ ਮਾਸੀ ਵਾਂਗੂ ਬੁੜਾ ਸਾਡਾ ਵੀ ਡਿਪਰੈਸ਼ਨ ਚ ਪਾਇਆ ਪਿਆ।
ਅਮਾ ਜੇ ਦਾ ਪੈਸੇ ਹੈਗੇ ਆ। ਠੀਕ ਨੇ।
ਮਾਸੀ ਆਉਂਦੀ ਆ,
ਓਏ ਸੱਦ ਲਿਆ, ਸੱਦ ਲਿਆ ਖੈਰੇ ਵਾਲਾ ਖੱਲੜਾ ਬਣੀ, ਸੱਦ ਲਿਆ ਖੈਰੇ ਵਾਲਾ ਖੱਲੜਾ।
ਮੇਰੇ ਕਿਹੜੇ ਭਰਾ ਆਏ ਆ ਜਿਹੜੇ ਆਉਣੇ ਆ? ਹਾਂ, ਖੈਰੇ ਨੂੰ ਸੱਦ ਲਿਆ।
ਬਹੁਤ ਸੋਹਣੀ ਗੱਲ ਆ।
ਹਾਂ, ਕੀ ਗੱਲ ਆ? ਅੱਜ ਸਾਰੀ ਉਮਰ ਮੇਰੀ ਨਿਕਲ ਗਈ ਇਸ ਘਰ ਨੂੰ ਖੋਰੀ ਕਰਦੀ ਦੀ।
ਕੁੜੀਆਂ ਆਪਣੇ ਪੇ- ਜਿੰਨਾ ਮਰਜ਼ੀ ਕਰ ਲੋ, ਤੁਸੀਂ ਹੋਣਾ ਆਪਣੇ ਪੇਕਿਆਂ ਦੀਆਂ ਹੀ ਆ।
ਨਹੀਂ, ਪੈਸੇ ਹੈਗੇ ਆ, ਪੈਸੇ ਹੈ ਨਹੀਂ ਸਾਡੇ ਕੋਲ।
ਮਨੀ ਉਹ ਨਹੀਂ ਗੱਲ ਮੇਰੀ,
ਨਹੀਂ ਨਹੀਂ ਮਨੀ, ਟੱਬਰ ਸੱਦ ਲਿਆ ਨੇ ਆਪਣਾ, ਸਹੀ ਆ।
ਗੋਪੀ ਯਾਰ, ਅਮਾ ਤੇਰਾ ਦਿਮਾਗ ਖਰਾਬ ਹੈ।
ਸਹੀ ਗੱਲ ਸੁਣ ਲਾ, ਸੱਦ ਲਿਆ ਹਨਾ ਟੱਬਰ ਆਪਣਾ, ਸ਼ਾਬਾਸ਼ ਏ।
ਮੇਰੀ ਗੱਲ ਨਾ ਕਰਦੀ ਤੁਹਾਡਾ
ਇਸ ਔਲਾਦਾਂ ਤੇ ਯਕੀਨ ਨਹੀਂ ਜਿਨ੍ਹਾਂ ਦਾ ਗੰਦ ਮੂਤ ਤੁਸੀਂ ਆਪਣੇ ਹੱਥਾਂ ਨਾਲ ਚੱਕਿਆ।
ਗੱਲ। ਮੇਰੀ ਗੱਲ ਸੁਣ ਲੈ ਇੱਕ, ਧਿਆਨ ਨਾਲ ਸੁਣਿਓ ਮਨੀ, ਦੇਖ ਨਿਆਣੇ ਨਹੀਂ, ਮਜ਼ਾਕ ਨਾ ਕਰਿਓ।
ਹੂੰ ਮੈਂ ਮਜ਼ਾਕ ਨਹੀਂ ਕਰਦਾ, ਸੀਰੀਅਸ।
ਮੈਂ ਸੀ ਮੈਂ ਸੌਂ ਲੱਗੇ ਬਹੁਤ ਸੀਰੀਅਸ ਆ ਨਾ, ਮੈਂ ਨਹੀਂ ਖਾਣਾ।
ਲੈ ਦਹੀਂ ਦਾ ਚਮਚਾ ਮੂੰਹ ਚ ਪਾ, ਤੇਰੇ ਅੰਦਰ ਠੰਡ ਪਵੇ। ਗੁਰੂ ਜੀ ਠੰਡਾ ਏ, ਦਹੀਂ ਕੇ ਚਮਚ ਖਾਏ।
ਕੋਈ ਨਹੀਂ, ਮੇਰੀ ਗੱਲ ਗੋਪੀ ਗੱਲ ਮਨੀ ਗੱਲ ਸੁਣਨੀ ਆ
ਸੁਣ ਤਾਂ ਲੈ ਯਾਰ।
ਆ ਸੁਣਾ, ਸੁਣਾਓ।
ਹੈਂ। ਦੇਖ ਸਾਰੀ ਉਮਰ ਮੇਰੀ ਹੋ ਗਈ ਇਸ ਘਰ ਨੂੰ ਬਣਾਉਂਦੀ ਦੀ ਹਨਾ।
ਹੂੰ
ਪਹਿਲਾਂ ਮੈਂ ਪਿੰਡ ਬਣਾਉਂਦੀ ਰਹੀ, ਫਿਰ ਮੈਂ ਇੱਥੇ ਬਣਾਇਆ ਹਨਾ।
ਹੂੰ
ਤੇ ਮੇਰੀ ਗੱਲ ਸੁਣ ਨਾ, ਇਹ ਚ ਗੁੱਸੇ ਵਾਲੀ ਗੱਲ ਨਹੀਂ ਹੈਗੀ ਹਨਾ, ਗੱਲ ਸੋਚਣ ਵਾਲੀ ਆ।
ਰੜੀ ਨਾ ਯਾਰ, ਅਸੀਂ ਤਾਂ ਤੇਰੇ ਹੀ ਆ।
ਅੱਜ ਚੰਗੇ ਆ ਤੁਸੀਂ, ਅੱਜ ਚੰਗੇ ਆ, ਬਦਲ ਲੱਗੇ, ਬਦਲ ਲੱਗੇ ਨਹੀਂ ਟਾਈਮ ਲੱਗਦਾ ਮੈਨੂੰ।
ਲੈ ਫੇ ਇੱਕ ਮਿੰਟ, ਜੇ ਅਸੀਂ ਤੈਨੂੰ ਕਹੀਏ, ਜੇ ਅਸੀਂ ਤੈਨੂੰ ਕਹੀਏ।
ਤੁਸੀਂ ਕਿੱਦਾਂ ਕਹੋਗੇ? ਮੈਂ ਤਾਂ ਦੇ
ਤੂੰ ਮੈਂ ਅੱਛਾ ਮੈਂ ਗਰੀਬ ਕੀ ਕਰੂੰਗਾ, ਮੈਂ ਤਾਂ ਰਹਿ ਗਿਆ ਗੋਹਾ ਚੱਕਦਾ ਹੀ, ਤੂੰ ਤਾਂ ਉਹਦੀ ਆ ਤੇ ਤੇ ਤੇਰਾ ਪਿਆਰ ਉਹਦੇ ਨਾਲ ਆ।
ਮੈਂ ਮੈਂ ਦੋਨਾਂ ਦੇ ਨਾਮ ਵਸੀਅਤ ਕਰਾ ਦੂੰਗੀ।
ਨਹੀਂ ਨਹੀਂ ਨਹੀਂ, ਜੇ ਅਸੀਂ ਵਸੀਅਤ ਕਰਾ ਦਈਏ ਤੇਰੇ ਨਾਲ
ਲੈ ਫੇ ਯਾਰ ਅਮ-
ਤੁਸੀਂ ਇਹ ਵੀ ਤੁਹਾਡਾ ਥੋੜੀ ਹੱਕ ਬਣਦਾ।
ਯਾਰ ਕੀ ਪਤਾ ਪਤਾ ਥੋੜਾ ਫੇਰ ਯਾਰ ਅਮਾ ਕੀ ਯਾਰ, ਤੈਨੂੰ ਆਪਣੀ ਇਸ ਇਸ ਕੰਚਾ ਔਲਾਦ ਪਰ ਨਹੀਂ ਯਕੀਨ ਹੈ?
ਚੱਲ ਅੱਬ ਸਕਦੇ ਕੰਮ ਨਾ ਬੋਲ। ਜੇ ਪਾਪੇ ਨੇ ਉਹ ਨਾ ਨਾ ਕਰਾਈ ਹੁੰਦੀ, ਮੇਰੀ ਗੱਲ ਸੁਣ ਲੈ, ਜੇ ਆ ਨਾ ਕਰਾਈ ਹੁੰਦੀ ਪਾਪੇ ਨੇ ਵਸੀਅਤ ਹਨਾ,
ਫਟਾ ਪੋਸਟਰ ਨਿਕਲਾ ਹੀਰੋ, ਇਤਨਾ ਸਾ ਮੂੰਹ ਹੈ, ਇਸੇ ਯਕੀਨ ਨਹੀਂ ਆਉਂਦਾ।
ਓ ਯਾਰ, ਸੱਤ ਉਸੇ ਜਿੱਦਣ ਹੋ ਗਈ, ਦੂਏ ਦਿਨ ਸਾਤੋਂ ਆਪਣੇ ਨਾਂ ਕਰਾ ਲਈ।
ਇਹਨੇ ਜਿੱਦਾਂ ਰੁਪਈਆ ਆ ਗਿਆ ਕੋਲ ਕਰਾ ਲਈ ਆਪਣੇ ਨਾਲ, ਫਰੀ ਹੁੰਦੀ ਕਰਾ ਲਾ, ਨਾਲੇ ਕਰਾ ਲੈ,
ਹਾਂ, ਕਰਾ ਲਈ। ਹਾਂ, ਤੂੰ ਉਸ ਕਲੇਜ ਪਾ ਐਵੇਂ, ਤੂੰ ਨਾਲੇ ਕਰਾ ਲਈ।
ਕਲੇਸ਼ ਨਹੀਂ ਗੋਪੀ, ਹੈਗੀ ਤਾਂ ਹੈਗੀ ਤਾਂ ਤੁਹਾਡੀ ਆਈ ਬਾਅਦ ਚ ਵੀ
ਲੈਕ ਲਗਾਈਆ ਕਰਾ ਲਾ ਯਾਰ। ਤੈਨੂੰ ਦੋ ਮੱਝਾਂ ਦੇ ਦੂੰਗਾ,
ਯਾਰ, ਤੂੰ ਲਿਖਾ ਲਈ, ਸਾਤੋਂ ਲਿਖਾ ਲਈ।
ਜਿਹੜੀ ਮੇਰੀ ਹੋਣੀ ਉਹ ਵੀ ਤੁਹਾਡੀ ਹੋਣੀ ਆ।
ਗਾਰੰਟੀ ਤੇ ਦੋ ਮੱਝਾਂ ਲੈ ਲਾ।
ਜਿਹੜੀ ਤੁਹਾਡੀ ਹੋਣੀ ਆ ਉਹ ਮੇਰੀ ਨਹੀਂ ਹੋਣੀ, ਉਹ ਤੁਹਾਡੀਆਂ ਤੀਵੀਆਂ ਦੀ ਹੋਣੀ ਹਾਂ, ਜਿਹੜੀ ਤੁਹਾਡੀ ਹੋਣੀ ਹੈ ਨਾ।
ਮਨੀ ਨਹੀਂ ਨਹੀਂ, ਆ ਦੇਖ, ਸਾਡੇ ਤੋਂ ਤੂੰ ਲੱਖ ਕਹਿ ਦਿੰਦੀ, ਸਾਡੇ ਉਹ ਗੱਲ ਨਹੀਂ ਸੀ।
ਹਾਂ,
ਆ ਸਾਲੀ ਦਿਲੋਂ ਪਾਰ ਬਾਹਰ ਨਿਕਲ ਕੇ ਉਹ ਗਵਾਂਢੀਆਂ ਦੇ ਵੱਜੀ ਆ ਕੰਧ ਦੇ ਵਿੱਚ। ਤੂੰ ਮੇਰੀ ਜਨਾਨੀ ਨੂੰ ਨਾ ਕਹਿੰਦੀ,
ਕਿੱਦਾਂ ਵੱਜੀ ਆ? ਤੇਰੀ ਜਨਾਨੀ ਨੂੰ ਮੈਂ ਕੀ ਕਹਿਤਾ?
ਤੈਂ ਕਿੱਦਾਂ ਕਿਹਾ ਕਿ ਸਾਡੀਆਂ ਤੀਵੀਆਂ ਦੇ ਏਦਾਂ ਨਹੀਂ ਨਹੀਂ ਪੈ ਗਿਆ ਅੱਜ ਦਿਲਾਂ 'ਚ
ਹਾਂ ਲੈ,
ਤੇਰੇ ਤਾਂ ਚੜੀ ਨਹੀਂ ਪਏ ਦੀ
ਫਰਕ ਤੇਰੇ ਨਾਲ।
ਫੇਰ ਹੈ ਹੀ ਨਹੀਂ ਸੀ ਪੇਦੇ ਨਾਲ ਤਾਂ ਹੀ ਚੜਦੀ।
ਤੀਵੀਆਂ ਦਾ ਕਿਹਦਾ ਕਟਾ।
ਬਾਬੇ ਨੇ ਕਰਾਈ ਨਹੀਂ, ਤੁਹਾਡੇ ਨੇ,
ਨਹੀਂ ਓਏ ਜਾ ਭਰਾ,
ਯਾਰ ਅੰਮਾ, ਇਹ ਗੱਲ ਆ ਨਾ, ਇਹ
ਬਾਬੇ ਨੇ ਕਰਾਈ ਨਹੀਂ।
ਫੇਰ ਤੂੰ ਕਰਾ ਦਿੱਲੀ ਉੱਥੇ
ਗੱਲ ਸੀਮੇ ਪਾਰ ਹੋ ਗਈ।
ਨਹੀਂ ਕਰਾਉਂਦਾ ਸੀ
ਆ ਦੇਖ, ਐਦਾਂ ਦਾ ਮਾਸੂਮੀਅਤ ਚਿਹਰੇ ਨੂੰ ਕਿਸੇ ਨੇ ਕੁੜੀ ਦੇਣੀ ਆ?
ਬੁੜੇ ਦੇ ਨਾਲ
ਨਾ ਇਹਦਾ ਕੁੜੀ ਵਿਆਹੁਣੇ ਤਾਂ ਹੈਗੇ ਹੀ ਆ, ਮੈਂ ਕੁਆਰੇ ਥੋੜੀ ਰੱਖਣੇ ਆ ਨਿਆਣੇ ਤਾਂ ਮੈਂ ਵਿਆਹੁਣੇ ਹੀ ਆ ਇੱਕ ਨਾ ਇੱਕ ਦਿਨ।
ਤੂੰ ਆ ਹੋਰ ਕਹਿਤਾ। ਯਾਰ ਅੰਮਾ, ਹੁਣ ਤੂੰ ਮੇਰੀ ਗੱਲ ਸੁਣ, ਆਪਾਂ ਫਰਕ ਵਾਲੀ ਗੱਲ ਕਰਤੀ ਹੈ ਨਾ।
ਗੋਪੀ, ਮੇਰੀ ਮੇਰੀ ਮੇਰਾ ਹਿੱਸਾ ਜਿਹੜਾ ਹੋਊਗਾ ਨਾ, ਉਹ ਤੁਹਾਨੂੰ ਆਉਣਾ।
ਹਾਂ ਹਾਂ,
ਜਿਹੜਾ ਤੁਹਾਡਾ ਹਿੱਸਾ ਹੋਊਗਾ, ਉਹ ਤੁਹਾਡੀਆਂ ਤੀਵੀਆਂ ਨੂੰ ਜਾਣਾ। ਕਾਹਦੇ ਨਹੀਂ ਮੰਨਦੇ ਮੇਰੀ ਗੱਲ?
ਤੇ ਬੇਟੀ ਹੋਇਆ, ਉਹ ਇਸ ਘਰ ਦੀਆਂ ਸਦੱਸਿਆ ਨਹੀਂ ਹੈਗੀਆਂ, ਉਹ ਜਾਨਾਂ ਨਹੀਂ ਹੈਗੀਆਂ। ਉਹਨਾਂ ਨੇ ਝਾਂਜਰਾਂ ਪਾ ਕੇ ਸਾਰੇ ਵਿਹੜੇ 'ਚ ਚਮਕ ਚਮਕ ਕਰਦੀਆਂ ਫਿਰਨਾ, ਉਹਨਾਂ ਦੇ ਦਿਲ ਦੇ ਅੰਦਰ ਅਰਮਾਨ ਨਹੀਂ ਹੈਗੇ ਜਿਹੜੇ ਜਾਗਦੇ।
ਮੇਰੀ ਮੇਰੀ ਮਾਂ ਨੇ ਜੋ ਜੋੜਿਆ ਬੋੜਿਆ ਉਹ ਸਭ ਕੁਝ ਤੁਹਾਨੂੰ ਦੇਤਾ। ਮਾਂ ਰੜੀ ਕੱਲ ਉੱਠ ਕੇ ਕਹਿਣਗੇ ਚਲੋ ਬਾਹਰ ਫੇਰ।
ਨਾ
ਜਦ ਇਦਾਂ ਕਿੱਦਾਂ ਜਾਓਗੇ, ਜਨਾਨੀ ਮੇਰੀ ਮੇਰੇ ਹੱਥ ਚੱਲਣੀ ਆ ਯਾਰ, ਇਹ ਕਿਹੜੀ ਗੱਲ ਆ ਯਾਰ? ਜਾਨ ਮੈਂ ਰੱਖਣੀ ਪਲਕਾਂ ਤੇ ਆ।
ਕੋਈ ਭਰੋਸਾ ਨਹੀਂ ਹੁੰਦਾ ਕਿੱਦਾਂ ਦੀਆਂ ਨਿਕਲਦੀਆਂ।
ਅੱਛਾ, ਤੁਮ ਵੀ ਕਿਸੇ ਕੀ ਲੜਕੀ ਹੋ।
ਮੈਂ ਤਾਂ ਬਣਾਉਂਦੀ ਆਈ ਆ ਸ਼ੁਰੂ ਤੋਂ ਇੱਥੇ। ਆ ਦਹੀਂ ਡੁੱਲ ਜਾਣਾ, ਟੱਪੀ ਜਾਂਦਾ ਲੱਦੇ ਅਗਰ ਬੈਠ ਕੇ ਗੱਲ ਕਰਦਾ ਮੈਂ ਕਰਦੀ ਆ
ਨਹੀਂ ਡੋਲਦਾ ਮੇਰੇ ਅੰਦਰ ਟੱਪੀ ਨਹੀਂ ਜਾਂਦਾ, ਦਿਲ 'ਚ ਦੂਜਾ ਹੋ ਰਿਹਾ ਹੈ, ਗਰਮੀ ਉੱਠ ਰਹੀ ਆ।
ਲੱਭਿਆ ਨੂੰ ਲੱਦਾ ਕੌਣ?
ਲੱਦੇ ਵਾਂਗੂ।
ਹੁਣ ਲੱਦਾ ਕਿਹੜਾ ਭਰਾ ਤੇਰਾ ਯਾਰ?
ਉਹ ਹੁੰਦਾ ਹੈ ਕਹਾਵਤ।
ਇੰਨੇ ਖਾਨਦਾਨ ਦੇ ਵਿੱਚ ਤੁਹਾਡੇ ਲੱਭੇ ਲੱਦੇ ਪੁੱਠੇ ਸਿੱਧੇ ਮਿੱਧੇ ਸਭ ਤੁਹਾਡੇ ਹੀ ਜੰਮਣੇ ਸੀ।
ਮੇਰਾ ਭਰਾ ਨਹੀਂ, ਉਹ ਉਹ ਕਹਾਵਤ ਵਾ।
ਅੱਛਾ, ਤਾਂ ਹੁਣ ਮੇਰੀ ਇੱਕ ਗੱਲ ਸੁਣ ਲੈ ਧੀਏ, ਮੈਂ ਤੈਨੂੰ ਹੋਰ ਬੰਨੇ ਹੱਥ, ਇੰਨਾ ਡਿਪਰੈਸ਼ਨ ਆਪਣੇ ਆਦਮੀ ਨੂੰ ਨਾ ਦੇ, ਇੰਨਾ ਤਾਂ ਉਹਨੇ ਸਾਡੇ ਜੰਮਣ ਤੇ ਨਹੀਂ ਸੀ ਲਿਆ।
ਉਹ ਕਿੱਥੇ ਆ?
ਉਹ ਗਰੀਬ ਵਿਚਾਰਾ ਇੱਦੇ ਤੁਰਿਆ ਫਿਰਦਾ, ਉਹ ਉਹਨੂੰ ਕੋਈ ਟੈਨਸ਼ਨ ਹੀ ਨਹੀਂ, ਉਹਦੇ ਵੱਲੋਂ ਜਿਹਦੇ ਮਰਜ਼ੀ ਹੋਵੇ।
ਮੇਰੀ ਗੱਲ ਹੈਗੀ ਇਹ, ਦੋਏ ਰੜੇ ਡਿੱਗਣਾ ਸੀ ਦੋਨਾਂ ਨੇ।
ਉਹ ਕਹਿੰਦਾ ਆ,
ਤੈਂ ਮੇਰਾ ਬੁੜਾ,
ਬੁੜੇ ਨੂੰ ਮੈਂ ਕਹਿੰਦਾ ਜੇ ਨਾ ਹੁੰਦੀ, ਬੁੜਾ ਕਹਿੰਦਾ, ਮੈਂ ਕਿਹਾ ਤੇਰੀ ਜ਼ਮੀਨ ਨੂੰ ਦੇਖ ਕੇ ਕੁੜੀ ਦਿੱਤੀ ਸੀ, ਤੇਰੇ ਮੁੰਡਾ ਦੇਖ ਕੇ ਨਹੀਂ ਸੀ ਤੈਨੂੰ ਕੁੜੀ ਦਿੱਤੀ ਮੇਰੀ ਮਾਂ ਨੇ।
ਉਹ ਹੈਲੋ, ਉਹ ਹੈਲੋ, ਉਹ ਤਾਂ ਤੂੰ ਤੇਰੇ ਤੇ ਤਰਸ ਖਾ ਲਿਆ ਮੇਰੇ ਬੁੜੇ ਨੇ, ਉਹ ਤਾਂ ਤਾਂ ਕਰਾ ਲਿਆ।
ਹਾਂ
ਚੱਲ ਹੋਊ,
ਨਹੀਂ ਪਾਪਾ ਮੈਨੂੰ ਮਨੀ ਪਤਾ
ਉਹ ਤਾਂ ਤੇਰੀ ਭੈਣ ਮਿੰਟ ਕੁ ਬਾਅਦ ਆ ਜਾ ਕਰੇ।
ਮਿੰਟ ਬਾਅਦ ਆ ਜਾਂਦੀ ਸੀ ਉਹ ਭੈਣ ਆਉਂਦੀ ਸੀ।
ਭੈਣ ਨਹੀਂ ਸੀ ਆਉਂਦੀ, ਬਸ ਕਰਿਆ ਕਰ।
ਅੰਮਾ ਬਸ ਕਰਿਆ ਕਰ। ਉਹ ਵਿਚੋਲਾ ਦੱਸਿਆ ਹੀ ਗਿਆ, ਉਹ
ਉਹ ਵੀਰੂ, ਉਹ ਵੀਰੂ, ਵੀਰੂ
ਨਹੀਂ ਜੇ
ਵਿਚੋਲਾ ਦੱਸਿਆ ਹੀ ਗਿਆ ਆ।
ਓਏ, ਉਹ ਵੀਰੂ ਹੁਣ ਹੀ ਨਹੀਂ ਹਟਦੇ।
ਵੀਰੂ ਹੁਣੀ ਹਟੇ ਨਹੀਂ, ਮਿੰਟ ਬਾਅਦ ਗੁੜ ਦੇ ਬਹਾਨੇ ਤੇਰਾ ਰਿਸ਼ਤਾ ਲੈ ਆਏ ਸੀ।
ਵੀਰੂ ਵੀ ਇਹਨਾਂ ਦਾ ਹੀ ਸੀ, ਸਾਡਾ ਸੀ।
ਲੈ, ਮਿੰਟ ਬਾਅਦ ਗੁੜ ਦੇ ਬਹਾਨੇ ਰਿਸ਼ਤਾ ਲੈ ਆਉਂਦੇ ਸੀ।
ਨਹੀਂ ਨਹੀਂ, ਗੱਲ ਤਾਂ ਸੁਣ ਲਾ,
ਲੈ ਕੇ ਉੱਚਾ ਲੰਮਾ ਸੋਹਣਾ ਜਵਾਨ ਉੱਚਾ ਗੱਭਰੂ, ਲੈ ਗੱਭਰੂ ਦਾ ਸਾਡੇ ਪੇ ਦੀ ਤਾਰੀਫ ਨਹੀਂ ਜਰੀ ਜਾਂਦੀ।
ਅੱਜ ਤੇਰੇ ਨਿਆਣੇ ਨਾਲ ਜ਼ਮੀਨ ਹੋ ਗਈ, ਤੂੰ ਨਾ ਇਸ਼ੂ ਬਣਾਇਆ ਪਿਆ
ਭਰਾਵਾਂ ਤੇਰਿਆਂ ਦੇ ਭਾਵੇਂ ਰਾਣੀ ਹਾਰ ਪਾ ਲਓ।
ਇਸ਼ੂ ਨਹੀਂ ਬਣਾਇਆ।
ਗੋਪੀ, ਇਸ਼ੂ ਬਣਾਇਆ ਪਿਆ ਅੱਜ। ਜੇ ਨਿਆਣੇ ਨਾ ਹੋ ਗਈ, ਨਿਆਣੇ ਹੋ ਗਏ ਪਰਾਏ ਹਨਾ।
ਲੱਖ ਹੋਮ।
ਫੇਰ ਕਿਹੜਾ ਫੇਕ ਨਹੀਂ, ਫੇਰ ਕਿਹੜਾ ਕੁੜੀਆਂ ਨੂੰ ਕਹਿੰਦੇ ਆ ਕਿ ਤੁਸੀਂ ਬਗਾਨੀਆਂ ਆ।
ਹਾਂ
ਅੱਜ ਤੂੰ ਪੁੱਤਾਂ ਨੂੰ ਬਗਾਨੀਆਂ ਆ।
ਮੈਨੂੰ ਬਗਾਨੀ ਬਣਾਇਆ ਤੁਸੀਂ, ਜੇ ਮੈਨੂੰ ਆਪਣੀ ਬਣਾਇਆ ਹੋਵੇ ਤੂੰ ਸਿੱਧਾ ਕਹਿ ਮੰਮੀ ਕਰਾ ਆਪਣੇ ਨਾਲ।
ਅਸੀਂ ਉਹੜੀ ਬਣਾਇਆ ਪਰ ਉਹ ਅਸੀਂ ਉਹੜੀ ਬਣਾਇਆ, ਪਟਵਾਰੀ ਨੇ ਬਣਾ।
ਮੰਮਾ, ਲੱਖਾਂ ਰੁਪਈਆ ਲੱਗਦਾ ਨਾ ਕਰਾਉਣ ਤੇ, ਰੁਪਈਏ ਦਾ ਮੇਰੇ ਦੋ ਲੱਖ ਸੱਤਰ ਹਜ਼ਾਰ ਸੁਨਿਆਰੇ ਦਾ ਦੇਣਾ।
ਓਏ ਪਟ
ਮੈਂ ਸੁਨਿਆਰੇ ਦਾ ਚੱਕ ਲੈਣਾ।
ਅਸੀਂ ਉਹੜੀ ਗੋਪੀ, ਅਸੀਂ ਉਹੜੀ ਬਣਾਇਆ।
ਸੁਨਿਆਰਾ ਤੇ ਮਾਸੀ ਦਾ ਪੁੱਤ ਬਣਾਇਆ ਆ, ਮਿੰਟ ਬਾਅਦ ਸੁਨਿਆਰੇ ਤੋਂ ਚੱਕ ਲੈਣਾ, ਸੁਨਿਆਰੇ ਤੋਂ ਚੱਕ ਲੈਣਾ।
ਆਵਾ ਮੇਰੇ ਸਾਥ ਤੋਂ ਨਹੀਂ ਦੇ ਹੋਣੇ।
ਮੈਂ ਕਹੋ ਵੀ ਹਾਂ ਕੀ ਕੰਮ ਆ ਭਲਾ ਤੇਰਾ?
ਕੰਮ ਦਾ ਕੀ ਮਤਲਬ ਹੈ?
ਦਰਵਾਜ਼ੇ ਦਾ ਭੇੜ ਤਾਂ ਸਾਰੀ ਕੂਲਿੰਗ ਬਾਹਰ ਨਿਕਲ ਗਈ ਆ।
ਉਹ ਯਾਰ ਉਹ ਮੈਸਤਰੀ ਮੰਗਦਾ ਕੋਈ ਸਮਾਨ।
ਫੇਰ ਮੈਂ ਮਿਸਤਰੀ ਕੋਲ ਆਈ, ਕੂਲਿੰਗ ਨਿਕਲ ਗਈ ਦਰਵਾਜ਼ੇ ਦਾ ਭੇੜ। ਜੇ ਹੁਣ ਗੋਪੀ ਤੂੰ ਕੰਮ ਕਰਦਾ ਦਾ ਮਤਲਬ ਹੋਰ ਤਾਂ ਉਹਨਾਂ ਨੂੰ ਥੋੜੀ ਤੂੰ ਲੈ ਤੂੰ ਹੋਰ ਹੀ ਬੱਤੀ ਵਜਾ ਦੇ ਬੇਲੜ,
ਯਾਰ ਆ ਬੱਤੀ ਦਾ ਭਜਾ ਦੇ।
ਇਹਰੇ ਮਾਰੋ ਮੇਰਾ ਛੱਤਰ, ਇਹ ਕਿੱਡਾ ਵਿਗੜਿਆ।
ਤੈਨੂੰ ਕੋਈ ਕੰਮ ਹੀ ਨਹੀਂ ਹੈਗਾ।
ਯਾਰ ਮੈਂ ਕੋਈ ਸੁੱਖ ਸੁੱਖੀ ਹੈ ਯਾਰ।
ਰਾਮ ਤੂੰ ਕਰਦਾ ਪੁੱਤ, ਤੂੰ ਕਰਦਾ, ਪਰ ਜ਼ੋਰ ਤਾਂ ਨਾ ਏਦਾਂ ਮਾਰਦਾ।
ਮੈਂ ਦਸ ਪਾਈ ਆ ਕਰ ਦੇ ਵਿੱਚ
ਏਦਾਂ ਆਰਾਮ ਨਾਲ ਲੰਮਾ ਪਿਆ
ਆ ਤੂੰ ਕਿੱਦਾਂ ਸੁੱਤਾ ਪਿਆ ਯਾਰ, ਦੇਖ ਲਾ।
ਇਹਨੂੰ ਕੋਈ ਕੰਮ ਹੀ ਨਹੀਂ ਹੈਗਾ।
ਯਾਰ, ਏਦਾਂ ਸਾਲਾ ਦੁੱਖ ਲੱਗਦਾ। ਮੈਂ ਮੁੜਕੋ ਮੁੜ ਕੇ ਭੈਣ ਗਿੱਟਿਆਂ ਤੱਕ ਮੇਰੇ ਗਰਮੀ ਗਈ ਆ।
ਚੱਲ ਬਹਿ ਜਾ ਫਿਰ, ਫਿਰ ਕੀ ਹੋਇਆ ਹੁਣ?
ਨਹੀਂ ਮਨੀ ਆਖੇ ਵੀ ਲੱਗਦਾ। ਮੈਂ ਕਿਹਾ ਮੇਰੇ ਨਾਲ ਸ਼ਹਿਰ ਨੂੰ ਚੱਲ, ਕਹਿੰਦਾ ਮੈਂ ਨਹੀਂ ਜਾਣਾ।
ਹੋਰ ਕੀ, ਆਇਆ ਜੱਫੀ ਪਾ ਲਈਏ ਭਰਾ ਆਪਾਂ।
ਕਹਿੰਦਾ ਬਾਬਾ ਨਾ ਪਸੀਨਾ ਨਾ ਭਿੱਜਾ।
ਥੱਪੜ ਮਾਰਨਾ ਸਾਲੇ।
ਪਸੀਨਾ ਪੁੱਤ ਆਇਆ ਤੈਨੂੰ।
ਬਹਿ ਜਾ ਪੁੱਤ, ਹਾਂ ਬਹਿ ਬਹਿ ਜਾ,
ਇੱਥੇ ਬਹਿ ਸਕਦਾ?
ਬਹਿ ਜਾ।
ਬਹਿ ਜਾ, ਬਹਿ ਜਾ।
ਹਾਂ, ਮੇਰੇ ਨਾਲ ਨਾ ਟੱਚ ਹੋਈ, ਮੇਰੇ ਤੋਂ ਥੋੜਾ ਪਰੇ ਰਹਿ।
ਨੇ ਕਰਦ ਨਾ ਨਾ
ਮੰਮੀ ਏਦਾਂ ਕਰਦੀ ਹੁੰਦੀ ਗੋਪੀ, ਮੇਰੇ ਨਾਲ ਨਾ ਟੱਚ ਹੋਈ।
ਮੈਂ ਮੰਜੇ ਤੇ ਬਹਿ ਜਾ।
ਨਾ ਨਾ ਨਾ, ਮੇਰੇ ਬਿਸਤਰੇ ਤੇ ਨਾ ਬੈਠੀ ਮੈਂ।
ਉਹ ਬਹਿਣਾ ਹੀ ਆ।
ਨਹੀਂ ਮਨੀ, ਉੱਥੇ ਗੋਪੀ ਬੈਠਾ ਬੈਠਾ ਰਹਿ ਐਵੇਂ
ਗੋਪੀ ਥੱਲੇ ਬਹਿ ਲਾ ਮੇਰਾ ਭਰਾ, ਮੇਰੇ ਮੂੰਹ ਤੇ ਨਾ
ਤੂੰ ਥੱਲੇ ਭੁੰਜੇ ਵਾਲਾ ਹੀ ਕਹਿੰਦਾ।
ਪੁੰਜੇ ਐਵੇਂ ਉੱਥੇ ਬੈਠ, ਤੂੰ ਬੈਠਾ ਸੀ, ਤੁਹਾਡਾ ਮੰਜਾ ਏ, ਬਹਿ ਜਾਓ।
ਉਹ ਨਹੀਂ ਮੰਜਾ
ਮੰਜਾ ਥੋੜੀ, ਬੈੱਡ ਆ।
ਬੈੱਡ
ਥੱਲੇ ਬਹਿ ਜਾ ਯਾਰ।
ਮੇਰੀ ਬੱਸ ਹੈ ਯਾਰ, ਹੋ ਗਈ ਭੈਣ ਦੇ ਸਾਰਾ।
ਡੈਟੋਲ ਲਿਆ ਕੇ ਮਾੜਾ ਜਿਹਾ ਇੰਨੀ ਕੁ ਜਗ੍ਹਾ ਸਾਫ਼ ਜੀ ਕਰ।
ਮਾਰੂ ਚੰਡ ਬੂਥੀ ਤੇ ਖਿੱਚ ਕੇ, ਬਾਂਦਰ ਜਿਹਾ ਬੇਲੜ, ਕੰਮ ਨਾ ਕੋਈ ਕਾਰ ਨਾ ਕੋਈ।
ਮੇਰੇ ਭਾਪੇ ਨੂੰ ਪੁੱਛੋ ਵਿਹਲਾ ਆ।
ਪਾਪੇ ਨੂੰ ਪੁੱਛੋ।
ਪਾਪੇ ਲਈ ਤਾਂ ਨਹੀਂਗਾ ਵਿਹਲਾ।
ਉਹ ਤੋਂ ਵੀ ਕੀ ਗੱਲ ਕਬਰ ਖਾਨ ਨੂੰ ਪੁੱਛ ਲਓ, ਉਹਨੂੰ ਕੋਈ ਫਿਲਮ ਫੁਲਮ ਹੀ ਲਾ ਦੋ ਸ਼ੋਲਾ ਔਰ ਸ਼ਬਨਮ ਬਾਹਰ।
ਨਾ ਸੌਣ ਲੱਗਾ ਆ, ਉਹ ਸੁੱਤਾ ਆ ਉਹ।
ਹਾਂ, ਉਹਨੂੰ ਸੌਣਾ ਦੇ।
ਮੈਂ ਤਾਂ ਇੱਕ ਗੱਲ ਦੇਖੀ, ਉੱਠਿਆ, ਫਰੈਸ਼ ਹੋਇਆ, ਰੋਟੀ ਖਾਧੀ, ਫੋਨ ਦੇਖਿਆ, ਫੇਰ ਸੌਂ ਗਿਆ।
ਆਹੋ।
ਮਨੀ ਇਹੀ ਕੰਮ ਆ ਇਹਨੂੰ।
ਹਾਂ ਹਾਂ, ਇਹ ਉੱਠਿਆ ਚਾਰ ਵਜੇ ਦਾ, ਖੇਤ ਗਿਆ।
ਚਾਰ ਵਜੇ ਉੱਠਿਆ, ਪਹਿਲਾਂ ਗਿਆ ਖੂਹ ਨੂੰ, ਫੇਰ ਮੱਝ ਚੋਈ ਆ ਕੇ ਇੱਕ, ਫੇਰ ਫੇਰ ਗਿਆ ਮੋਟਰ ਤੇ ਪਾਣੀ ਦੇਖਣ, ਮੁੜ ਕੇ ਫੇਰ ਆਇਆ, ਫੇਰ ਆ ਕੇ ਮੱਝਾਂ ਚੋਈਆਂ, ਮੱਝਾਂ
ਹਾਂ, ਹੁਣ ਫੇਰ ਖਾਦ ਲੈ ਕੇ ਆਇਆ। ਹਾਂ,
ਮੇਰਾ ਮੇਰਾ
ਚੋ ਕੇ ਫੇਰ ਖਾਦ ਲੈ ਕੇ ਆਇਆ, ਫੇਰ ਕਿੰਨੇ ਕੰਮ ਆ
ਗੋਆ ਚੱਕ ਆਇਆ।
ਸਾਲੋ ਖਾ ਦੇ ਮਿਆ ਮੇਰੇ ਤੁਸੀਂ ਪੈਸੇ ਦੋ ਯਾਰ। ਮੈਂ ਮੈਨੂੰ ਕਿਹੜਾ ਸਾਲਾ ਇੱਥੇ ਬਲੈਤ ਪੈਂਦੀ ਆ ਯਾਰ।
ਦੇਣੇ ਹੀ ਆ ਤੈਨੂੰ ਸਾਰੇ ਪੈਸੇ।
ਮੈਨੂੰ ਮੇਰਾ ਰੁਪਈਆ ਦੋ ਭੈਣ ਚੋ, ਮੰਗੇ ਤਾਂ ਤੁਸੀਂ ਕਹਿ ਦਿੰਦੇ ਕਿੱਥੇ ਖਰਚੇ ਕਿੱਥੇ ਤੇਰੇ ਟੈਸਟ ਕਰਾਏ ਚਾਰ ਹਜ਼ਾਰ ਦੇ ਉਹ ਕੱਟ।
ਆ ਮੇਰੇ ਆ ਮੇਰੇ ਵਾਲਾ ਕੰਬਲੇ ਨੇ ਇਹਨੂੰ ਸਨਮਾਨ ਕਰ ਦੋ।
ਲੈ
ਆ ਡਾਂਗ ਦੀ ਦੀ ਆ ਲੈ।
ਫੜਾਵਾਂ।
ਹੁਣ ਨਹੀਂ ਡਾਂਗ ਅੰਮਾ, ਡਾਂਗ ਵਾਲੇ ਰਹਿ।
ਲੈ ਆਹ ਕਿਹੜੀ ਗੱਲ ਕਰਤੀ ਆ?
ਹੁਣ ਨੀ ਡਾਂਗਾ ਮਾਰ ਸਕਦੇ।
ਲੈ ਕੀ ਗੱਲ ਆ?
ਮੰਮਾ ਕਹਿੰਦਾ ਠਾਲ।
ਫੜਿਓ ਫੜਿਓ ਮਾੜੀ ਜੀ।
ਅੰਮਾ ਹੁਣ ਨਾ ਡਾਂਗ ਨਾ ਮਾਰ ਦੇ
ਕੀ ਆ ਹੁਣ? ਕੀ ਹੁਣ ਤੁਸੀਂ ਕੀ ਅਫਸਰ ਲੱਗ ਗਏ ਮੇਰੇ ਤੇ? ਹੁਣ ਹੁਣ ਕੀ ਤੁਸੀਂ ਤੁਸੀਂ ਕੀ ਅਫਸਰ ਲੱਗ ਗਏ ਦੱਸੀ?
ਮੰਮਾ। ਜੇ ਮੇਰੇ ਹੱਥ ਪੈਰ ਨੂੰ ਕੁਛ ਹੋ ਗਿਆ, ਪਾਪੇ ਦੀ ਸ਼ਕਲ ਕੌਣ ਕਰੂ?
ਸਾਲਾ ਮੈਂ
ਉਹ ਸਗਰੇ ਕੰਮ ਨਾ ਬੋਲ।
ਮੈਂ ਬਿਮਾਰ ਨਾ ਹੋਈ, ਮੈਂ ਏਸੀ 'ਚ ਆ ਗਿਆ, ਮੈਂ ਯਕਦਮ ਹੀ ਮੁੜਕੋ ਮੁੜਕੀ ਹੋਇਆ।
ਏਸੀ ਤੇ ਚੱਲਦਾ ਵੀ ਨਹੀਂ, ਬੰਦ ਆ।
ਕੋਈ ਨਹੀਂ, ਮੈਂ ਵੀ ਰਸੋਈ ਚ ਮੁੜਕੋ ਮੁੜਕੀ ਹੋਈ ਸੀ, ਮੈਂ ਵੀ ਆ ਗਈ ਸੀ, ਏਸੀ ਤਾਂ ਬੰਦ ਵਾ।
ਇਹ ਹੁੰਦੇ ਸਾਲਾ ਕਮਰਾ ਠੰਡਾ ਮੈਂ
ਏਸੀ ਤਾਂ ਬੰਦ ਆ।
ਠੰਡਾ ਦੇ ਲਾ।
ਇਹਦਾ ਸਾਲਾ ਕੰਧਾਂ 'ਚ ਵੀ ਏਸੀ ਹੈ।
ਮੈਂ ਕਹਿੰਦੀ ਪਾਪੇ ਨੂੰ ਟਨ ਕੁ ਦਾ ਲਵਾ ਦਈਏ ਅਸੀਂ।
ਤੁਸੀਂ ਦੱਸੋ ਕਿੱਦਾਂ ਕਰਨੀ? ਪਹਿਲਾਂ ਮੀਟਰ ਅਲੱਗ ਕਰਾ, ਛੇ ਹਜ਼ਾਰ ਰੁਪਏ ਮੀਟਰ ਤੇ ਲੱਗਣਾ ਅਲੱਗ ਕਰਾਉਣ ਦੇ।
ਉਹ ਭਾਜੀ ਕਹਿੰਦਾ ਨਹੀਂ, ਕਹਿੰਦਾ ਯੂਨਿਟਾਂ ਦੇ ਹਿਸਾਬ ਨਾਲ ਲੱਗਣੇ ਆ, ਛੇ ਥੋੜੀ ਲੱਗਣਾ।
ਹਾਂ,
ਕਹਿੰਦੇ ਕੌਣ ਕਹਿੰਦਾ ਤੁਹਾਨੂੰ?
ਉਹਨੂੰ ਯਾਰ
ਉਹ ਪਾਪੇ ਦਾ ਕਰਾਉਣ ਲੱਗਾ, ਪਤਾ ਕਰਕੇ ਆਇਆ ਉਹ।
ਫਿਰ ਟਨ ਦਾ ਨਹੀਂ, ਫਿਰ ਡੇਢ ਦਾ ਹੀ ਲਵਾਵੋ, ਡੇਢ ਦਾ ਇੱਧਰ ਆ, ਡੇਢ ਦਾ ਲਵਾਓ, ਗਾਹਾਂ ਕੰਮ ਵੀ ਆਜੂ।
ਡੇਢ ਡੇਢ ਦਾ ਕੀ ਕਰਨਾ ਮਨੀ ਹੁਣ?
ਉਹ ਗਾਹਾਂ ਕੰਮ ਆਜੂ, ਫਿਰ ਇੱਥੋਂ ਲਾ ਕੇ ਵੀ ਉੱਪਰਲੇ ਕਮਰੇ 'ਚ ਲਵਾ ਦੇਵਾਂਗੇ।
ਉਹ ਉੱਪਰ ਟਨ ਦਾ ਹੀ ਚਾਹੀਦਾ, ਇੱਥੋਂ ਲਾ ਕੇ ਫੇ ਗੋਪੀ ਸਹੀ ਗੱਲ ਵਾ, ਉੱਪਰ ਲਵਾ ਦੇਵਾਂਗੇ ਫੇ ਤੇਰੇ ਲਈ ਉਹ।
ਆਹੋ। ਨਹੀਂ, ਡੇਢ ਟਨ ਦਾ ਵੀ ਉਹਨੇ ਦੇ ਪੈਣਾ।
ਉਹੀ ਕਹਿੰਦਾ ਡੇਢ ਦਾ ਲਵਾ।
ਨਹੀਂ ਨਹੀਂ, ਟਨ ਦਾ ਟਨ ਦਾ ਹੀ।
ਨਹੀਂ,
ਮੈਂ ਕਹਿੰਦਾ ਨਹੀਂ, ਪੌਣੇ ਟਨ ਦਾ ਲੈ।
ਮੈਂ ਕਹਿੰਦਾ ਸਾਲਾ ਦਸ ਟਨ ਦਾ ਲੈ ਲਓ, ਪੈਸੇ ਕਿੱਥੋਂ ਦੇਣੇ ਆ?
ਹੂੰ। ਉਹ ਨਹੀਂ, ਜ਼ੀਰੋ ਪੁਆਇੰਟ ਅੱਠ ਦਾ।
ਮੇਰੇ ਕਾਰਡ ਤੋਂ ਲੈ ਲਓ, ਮੈਂ ਕਿਸ ਤਰ੍ਹਾਂ ਕਟਾਈ ਜਾਇਓ, ਮੇਰੇ ਕਾਰਡ ਤੋਂ ਲੈ ਲਓ।
ਲਵਾਉਣਾ ਕਿਹੜਾ ਇੱਥੇ?
ਪਾ ਪਾ ਨਾ,
ਆ ਨਹੀਂ ਲਵਾਉਣਾ, ਮਿਸ਼ ਮਿਸ਼ੀ ਦਾ ਲਾਓ।
ਉਹ ਪਤਾ ਕਿੱਡਾ ਮਹਿੰਗਾ, ਸੱਠ ਸੱਤਰ ਹਜ਼ਾਰ ਦਾ
ਇਹਦਾ ਏਸੀ ਬਹੁਤ ਵਧੀਆ।
ਉਹ ਮਿਸ਼ ਮਿਸ਼ੀ ਵੀ ਏਸੀ ਵੀ ਇਦਾਂ ਆ ਨਾ ਸਾਲਾ, ਇੰਨਾ ਮਾੜਾ ਜਿਹਾ ਕੜਚ ਕਰਨ ਵਾਲੇ ਸਾਲੀ ਕੂਲਿੰਗ ਕੂਲਿੰਗ।
ਮਿਸਤੂਬਿਸ਼ੀ ਦਾ। ਹਾਂ, ਏਸੀ ਬਹੁਤ ਘੈਂਟ ਆ ਮਿਸਤੂਬਿਸ਼ੀ ਦਾ। ਹਾਂ।
ਜੇ ਇਹਦਾ ਕਿਸ਼ਤ ਦੇਣੀ ਆ ਫੇਰ ਮੈਂ ਲੈ ਲਊ।
ਉਹ ਲਵੀ ਹੁਣੇ ਲਵਾਇਆ ਸੀ ਪਿਛਲੇ ਸਾਲ, ਉਹਨੇ ਕਰਿਆ ਚਾਲੀ ਚੁਲੀ ਦਾ ਲਵਾਇਆ ਸੀ।
ਨਹੀਂ,
ਤੂੰ ਕੀ ਉੱਠ ਖੜ ਕਰ ਲਾ ਕੋਈ ਰੋਟੀ ਜੋਗਾ।
ਉੱਠ ਕੇ ਰੋਟੀ ਜੋਗਾ ਕੰਮ ਕਰ ਲਾ, ਉੱਠ ਕਰ।
ਕੋਈ ਸ਼ਹਿਰ ਸ਼ੂਰ ਨੂੰ ਤਾਂ ਜਾਇਆ ਜਾ ਨਾਲ।
ਆਏ ਮੇਰੇ ਨਾਲ ਲੈ ਚੱਲ ਜਵੇ, ਚੱਲ ਚੱਲੀਏ, ਪਤਾ ਨਹੀਂ ਹੈ ਨਾ, ਮਨਾ ਲਾ ਇਹਨੂੰ, ਝੱਟੇ ਹੀ ਆ ਜਾਣਾ ਆਪਾਂ।
ਹੂੰ, ਚੱਲ ਚੱਲੀਏ।
ਆਏ ਮਨੀ, ਮੈਂ ਟਾਈਮ ਨਹੀਂ ਨਾ, ਮੈਂ ਦੋ ਚਾਰ ਚੀਜ਼ਾਂ ਮਨਾ ਦੋ
ਮਣੀ ਨਹੀਂ, ਮਨਾ ਮਨੀ। ਮਨੀ ਚੱਲ।
ਭੈਣ ਚੋ ਪਹਿਲਾਂ ਤਾਂ ਦਸ ਬੁਰੇ ਲੱਦੇ, ਫਿਰ ਦਸ ਬੁਰੇ ਲਾਏ, ਸਾਲੀ ਇੰਨੀ ਗਰਮੀ ਭੈਣ ਚੋ ਦਾ।
ਚਾਰ।
ਤੁਹਾਨੂੰ ਕਿਸੇ ਨੂੰ ਕੋਈ ਫਿਕਰ ਨਹੀਂ, ਕਿਸੇ ਦਾ ਕੋਈ ਲੈਣਾ ਦੇਣਾ ਨਹੀਂ।
ਤੈਨੂੰ ਕੈਮਰੇ 'ਚ ਦੇਖ ਕੇ ਹੀ ਪਾਣੀ ਲੈ ਕੇ ਤਾਂ ਆਏ ਸੀ ਤੇਰੇ ਲਈ।
ਹਾਏ ਮੈਨੂੰ ਇੰਨਾ ਤਰਸ ਆਇਆ ਕੈਮਰੇ 'ਚ ਦੇਖ ਕੇ ਨਾ, ਮੇਰਾ ਦਿਲ ਘਟ ਗਿਆ, ਮੇਰੇ ਢਿੱਡ 'ਚ ਟੱਕ ਪਿਆ। ਹਾਏ ਮੇਰਾ ਮੁੰਡਾ
ਤੂੰ ਵੀ ਲੰਮੀ ਪੈ ਜਾ ਉੱਥੇ ਭਾਈ, ਨਾ ਤੇਰੇ ਵੀ ਪੱਟੀ ਕਰਾ ਦਿੰਦੇ ਆ, ਟੱਕ ਜਿਹੜਾ ਪੈ ਗਿਆ ਏਡਾ।
ਓਏ, ਉਹ ਕਿੱਦਾਂ ਬੋਲਦਾ?
ਗੁੱਸਾ ਨੇ ਕੰਮ
ਤੂੰ ਗਿਆ ਢਿੱਡ 'ਚ ਟੱਕ ਪਿਆ।
ਫੇ ਜਿੰਦਾ ਮੇਰਾ ਮੁੰਡਾ ਇੱਕ ਵਿਚਾਰਾ ਮੁੜਕੋ ਮੁੜਕੀ ਹੋਇਆ ਆ ਫੇਰ ਦਿਲ।
ਢਿੱਡ ਦੀ ਆਗਾ ਹੁੰਦਾ ਤਾਂ ਹੈ ਹੀ ਇਹ।
ਹਾਂ, ਏਦਾਂ ਪੈ ਗਿਆ ਤੂੰ ਉੱਥੇ, ਮੈਂ ਦੇਖਿਆ, ਹਾਏ ਮੇਰਾ ਮੁੰਡਾ
ਇਹ ਸਾਰਾ ਕੋਈ ਵੀ ਸ਼ਹਿਰ ਜਾਵੇ ਗੋਪੀ ਮੇਰੇ ਨਾਲ।
ਆਰਾਮ ਦਾ
ਆ ਸਾਜਨ ਦੇ ਲੱਗ ਹੀ ਕਹਿੰਦਾ।
ਸਾਰੇ ਨਾ ਆ ਦੇ ਲੈ ਡਾਂਗ ਭਰਾਉਂ ਤੇਰੇ ਵੀ।
ਇਹ ਮਣੀ ਦੇ ਚੱਲੂਗੀ। ਮਾਰੋ ਦੋ ਕੁ, ਇਹ ਉੱਠ ਉੱਠ
ਮੈਂ ਰੋਟੀ ਖਾਣੀ, ਮੈਨੂੰ ਭੁੱਖ ਹੀ ਬਹੁਤ ਲੱਗੀ।
ਚੱਲ ਨਾਲ ਕੋਈ ਕੰਮ ਕਰਾ ਕੋਈ।
ਚੱਲ ਆਪਾਂ ਆਪਾਂ ਇੱਕ ਘੰਟੇ ਦੇ ਵਿੱਚ ਵਿੱਚ ਆ ਜਾਣਾ, ਟਾਈਮ ਨੋਟ ਕਰ ਲਈ।
ਮੈਂ ਨਹੀਂ ਜਾਣਾ, ਨਹੀਂ ਹੈਗਾ ਗੋਪੀ, ਮੈਂ ਯਾਰ ਭਾਪੇ ਟੱਟੀ ਆਏ ਫੇਰ।
ਓਏ ਛੱਡ ਯਾਰ, ਜਾਣਾ ਹੀ ਨਹੀਂ ਹੱਲੇ ਯਾਰ, ਭੈਣ ਚੋ ਕੱਲ ਨੂੰ ਚੱਲ ਜਿਓ ਯਾਰ।
ਹਾਂ ਗੋਪੀ ਜੇ ਕੋਈ ਨਹੀਂ
ਮਨੀ ਅੱਜ ਜ਼ਰੂਰੀ ਆ ਗੋਪੀ।
ਬਾਈਕਾਟ।
ਗੋਪੀ, ਜੇ ਜੇ ਮੰਨ
ਉਹ
ਉਹ ਕੱਲ
ਲਾ ਪਾਪਾ ਟਾਇਲਟ ਆ ਜੇ ਫੇਰ।
ਸੇਲ ਲੱਗੀ ਆ, ਚੱਲ ਜਾ।
ਐਡੀ ਛੇਤੀ ਕੀ ਹੋਣ ਲੱਗਾ? ਪੁੱਛ ਕੇ ਚੱਲਾਂਗੇ।
ਲੈ ਨਹੀਂ ਨਹੀਂ, ਮੈਂ ਨਹੀਂ ਜਾ ਸਕਦਾ ਯਾਰ। ਕੋਈ ਨਹੀਂ, ਮੈਂ ਤੈਨੂੰ ਆਪੇ ਸੇਲ ਸੂਲ ਨੂੰ ਛੱਡ ਉੱਦਾਂ ਲੈ ਦੂੰਗਾ ਸੀ।
ਲੈ ਆਹ ਤਾਂ ਵਧੀਆ ਗੱਲ ਹੀ ਬਣ ਗਈ।
ਨਹੀਂ, ਹੋਰ ਵੀ ਕੰਮ ਆ ਦੋ ਤਿੰਨ, ਕੱਲੇ ਸਬਜ਼ੀ
ਕੱਲ ਤਾਂ ਆਇਆ ਗੁੱਡੀ ਨੇ ਆਉਣਾ ਉੱਥੇ।
ਲੇਟ ਆਉਣ।
ਐਵੇਂ ਹੀ ਆਉਣਾ ਉਹਨੇ,
ਲੈ ਉਹ ਮੈਂ ਸਾਰੀਆਂ ਇਹਨਾਂ ਦੀਆਂ ਸਕੀਮਾਂ ਹੋਈਆਂ ਆ ਫੋਨਾਂ ਤੇ ਗੱਲਾਂ ਬਸ ਸੌ ਵਾਲਾ।
ਐਵੇਂ ਹੀ ਆਉਣਾ ਆ। ਸੌਂ ਲੱਗੇ ਮੈਨੂੰ ਜਿਹਦੀ ਮਰਜ਼ੀ, ਮੈਨੂੰ ਆਪਣੀ ਲੱਗਿਆ ਮੈਂ ਐਵੇਂ ਹੀ ਗੁੱਡੀ ਨੇ ਆਉਣਾ ਆ। ਮੈਂ ਤੂੰ ਕਿੱਦਾਂ ਡਿੱਗ ਪਿਆ ਆ?
ਢਿੱਡ ਕਿੱਡਾ ਕੱਢਿਆ।
ਝੂਠੀ ਖਾ ਲਈ ਮੁੰਡੇ ਦੀ।
ਝੂਠੀ ਸੌ ਖਾਦੀ, ਚੱਕਰ ਜਿਹਾ ਆਏ।
ਮੈਂ ਤੇਰੀ ਤਾਂ ਖਾਧੀ ਨੀ, ਮੈਂ ਆਪਣੀ ਖਾਧੀ ਆ।
ਉਹ ਲੱਗਦੀ ਤਾਂ ਨਿਆਣਿਆਂ ਨੂੰ ਆ।
ਨਾ ਉਹ ਗੋਪੀ, ਮੈਂ ਤਿੰਨ ਚਾਰ ਚੀਜ਼ਾਂ ਲੈ ਕੇ ਆਉਣੀਆਂ, ਇੱਕ ਪੱਖਾ ਲੈ ਕੇ ਆਉਣਾ, ਮੈਂ ਰਸੋਈ 'ਚ ਮੇਰੇ ਤੋਂ ਕੰਮ ਨਹੀਂ ਹੁੰਦਾ। ਮੈਂ ਉਹ ਲੈ ਕੇ ਆਉਣਾ ਹੈ ਪੱਖਾ ਹਨਾ।
ਯਾਰ ਰਸੋਈ 'ਚ ਨਹੀਂ ਖੜ੍ਹ ਹੁੰਦਾ। ਡੋਰ ਕਲੋਜ਼ਰ ਇੱਕ ਲੈ ਕੇ ਆਉਣਾ।
ਹਾਂ, ਉਹ ਤਾਂ ਚੱਲ ਵੀਰੇ ਨੇ ਲੈ ਆਉਣਾ, ਕਹਿ ਦਿੱਤਾ ਉਹਨੂੰ ਸ਼ਾਮ ਨੂੰ ਲੈ ਕੇ ਆਈ।
ਸਾਂਝੇ ਖਾਤੇ ਪਾ ਦਿਓ।
ਕੀ
ਹਾਂ,
ਡੋਰ ਕਲੋਜ਼ਰ
ਤੁਹਾਡੇ ਘਰ ਲੱਗਣਾ?
ਸਾਨੂੰ ਥੋੜੀ ਲੋੜ ਸੀ ਰੋਕ ਲੋ। ਮੈਨੂੰ ਕਹਿੰਦਾ ਬੈਟਰੀ, ਕਹਿੰਦਾ ਮੈਂ ਹਾਂ ਮੈਂ ਯੂਜ਼ ਕਰਕੇ ਦੇਖੂ। ਮੈਂ ਕਿਹਾ ਭਰਾਵਾ ਪੈ,
ਕਹਿੰਦਾ ਮੈਂ ਪਹਿਲਾਂ ਵਰਤ ਕੇ ਦੇਖਦਾ।
ਮੈਂ ਕਿਹਾ ਰਾਤ ਨੂੰ ਮੈਂ ਉੱਦੇ ਮੱਥੇ ਤੇ ਬੰਨ ਕੇ ਮੈਂ ਖੱਤਿਆਂ ਨੂੰ ਘੁੰਮਿਆ ਨਾ, ਉਹ ਲੋ ਬਹੁਤ ਉਹਦੀ ਬੈਟਰੀ ਦੀ ਸਿਰ ਤੇ ਐਨ ਉਹਦਾ ਮੈਂ ਤੂੰ ਪੁੰਨੇ ਖੱਟਿਆ ਭੈਣ ਚੋ।
ਲਿਆਈ ਵੀ ਤੀਹ ਡਾਲਰ ਦੀ ਆ।
ਮੈਂ ਕਿਹਾ ਮੈਂ ਤੈਨੂੰ ਲਿਆ ਦੂੰਗਾ ਮੈਂ ਤੇ ਪੁੱਤਰਾ ਹੋ ਗਿਆ ਖਿੱਚ
ਖਿੱਚ ਕੇ ਖਿੱਚ ਕੇ ਖਿੱਚ ਕੇ
ਤੀਹ ਡਾਲਰ, ਮੈਂ ਕਿਹਾ ਇੱਕੀ ਸੌ ਦੀ ਬਣਨੀ ਹੈ।
ਹੋਰ ਖਿੱਚ ਕੇ ਵੱਟ ਗਏ ਲਿਓ।
ਹਾਏ, ਮੈਨੂੰ ਗੱਡੀ ਆਉਂਦੀ ਹੋਵੇ ਨਾ, ਮੈਂ ਇਹਨਾਂ ਦੀ ਪਰਵਾਹ ਨਾ ਕਰਦੀ, ਮੈਂ ਚੱਕਣੀ ਸੀ।
ਲਾਇਸੈਂਸ ਬਣਾ ਲਓ, ਸਿੱਖ ਲਓ।
ਲਾਇਸੈਂਸ ਤਾਂ ਮੇਰੇ ਕੋਲ ਹੈਗਾ, ਮੈਂ ਦੌੜ ਜਾਣਾ ਸੀ। ਗੱਲ ਗੱਡੀ ਆਉਂਦੀ ਨਹੀਂ ਮੈਨੂੰ।
ਹੁਣ ਫੇਰ
ਹੁਣ ਲੈਂਦੇ ਆ ਇਸ ਤੇ ਗੱਡੀ, ਜਿੱਦਾਂ ਐਕਟਿਵਾ ਚੱਲਦੀ ਉਦਾਂ ਹੀ ਚੱਲਿਆ ਕਰਨੀ ਕਹਿੰਦੇ ਉਹ।
ਗੱਡੀ ਆਟੋਮੈਟਿਕ।
ਹਾਂ, ਆਟੋਮੈਟਿਕ ਉਹ ਲੈਣੀ ਹੁਣ।
ਹਾਂ,
ਮਿਹਨਤ ਵਾਲੀ ਗੱਲ ਆ, ਸਾਤੋਂ ਕਿਸੇ ਨਾਲ ਲੜ ਨਹੀਂ ਹੋਣਾ।
ਕਿਉਂ, ਕਈ ਵਾਰ ਮੈਂ ਲੜਨ ਚੱਲੀ ਆ।
ਇਹ ਮਤਲਬ ਕਿ ਇਹਦੇ ਵਿੱਚ ਵੱਜ ਗਈ ਵੀ ਲੜ ਨਹੀਂ ਹੋਣਾ।
ਤੇਰੇ ਲੜ ਗਈ ਕੱਲ ਨੂੰ ਕਿਸੇ ਦੇ ਮਾਰੂ ਫੇਰ।
ਏਦਾਂ ਕਿੱਦਾਂ ਵਿੱਚ ਵੱਜ ਗਈ? ਮੈਂ ਆਪਣੇ ਹਿਸਾਬ ਨਾਲ ਜਾਊਂ ਹੌਲੀ ਹੌਲੀ। ਹਾਏ ਗੋਪੀ, ਤੇ ਪੁੰਨੇ ਹੀ ਖੱਟਣਾ ਜੀ ਅੱਜ ਤੂੰ ਮੈਨੂੰ ਲੈ ਜਾਵੀਂ। ਮੈਂ ਰਸੋਈ 'ਚ ਰੋਟੀ, ਹਾਏ ਮਨੀ, ਮੈਨੂੰ ਸੱਚੀ ਰਸੋਈ 'ਚ ਰੋਟੀ ਨਹੀਂ ਪੱਕਦੀ ਮੇਰੇ ਤੋਂ।
ਅੱਜ ਨਹੀਂ ਜਾਣਾ, ਅੱਜ ਮੇਰੀ ਬੱਸ ਆ।
ਜਾ ਵੜ ਗੋਪੀ।
ਚੱਲ ਸੇਲ ਸੂਲ ਵੀ ਛੱਡ ਪਰੇ, ਮਾਰ ਗੋਲੀ ਹੈ ਨਾ। ਹੈਂ,
ਇਹਦੇ ਪਿਆ ਕਿੱਦਾਂ? ਇਹਦੀ ਦਾ ਸਿਹਤ ਠੀਕ ਵਾ? ਸਿਹਤ ਠੀਕ ਆ?
ਨਹੀਂ,
ਕੀ ਹੋਇਆ?
ਬਿਮਾਰ ਆ।
ਬੁੱਲ ਕਿੰਨੇ ਗੁਲਾਬੀ ਹੈ ਇਹਦੇ।
ਕੀ ਹੋਇਆ?
ਯਾਰ ਸਾਲਾ ਕੋਈ ਕੰਮੇ ਨਹੀਂ ਕਰਨਾ, ਬੁੱਲੇ ਹੀ ਗੁਲਾਬੀ ਹੋਣੇ ਆ।
ਸਹੀ ਗੱਲ ਆ। ਦੇ ਦੇ ਆ ਕੀ ਹੋਇਆ? ਦੇ ਆ ਕੀ ਹੋਇਆ? ਫੈਂਸੀ ਜੀ।
ਤੂੰ ਆਪ ਕਿਆ ਕਰਦਾ ਉਹਦਾ।
ਮੈਂ ਕਿੰਨੀ ਗਰਮੀ ਹੋਈ ਪਈ ਹੈ ਨਾ ਬਾਹਰ ਯਾਰ।
ਨਾ ਤੂੰ ਅੰਦਰ ਪਿਆ ਵੜਿਆ, ਤੂੰ ਪੱਠੇ ਲੈ ਜਾ ਕੇ ਹੈ।
ਤੇ ਆ ਲੈ ਜਾਓ, ਅੱਗੇ ਵੀ ਇਹੀ ਲਿਆਉਂਦਾ।
ਕੀ ਗੱਲ, ਇਹ ਨਿੱਤ ਲਿਆਉਂਦਾ ਜਾ ਕੇ?
ਤੇ ਅੱਜ ਤੂੰ ਲੈ ਆ,
ਫੇਰ ਕੀ ਹੋਇਆ?
ਹਾਂ, ਵਾਰੀ ਸਿਰ ਲਿਆਇਆ ਕਰੋ ਪੱਠੇ।
ਮੈਂ ਨਹੀਂ ਜਾਣਾ, ਮੈਂ ਥੱਕ ਗਿਆ ਪਿਆ ਮੰਮਾ,
ਅੱਜ ਤੂੰ ਲੈ ਕੇ ਆ ਵੀਰ।
ਹਾਂ, ਕਾਹਦਾ
ਪਹਿਲਾਂ
ਗਰਮੀ ਬਹੁਤ
ਥੱਕਿਆ ਤੂੰ? ਕਿਹੜਾ ਤੈਨੂੰ ਮੰਨਦਾ ਖੋਲ ਰੇੜ ਤੇ ਥੱਕ ਗਿਆ।
ਪਹਿਲਾਂ ਮੰਮੀ ਪਹਿਲਾਂ ਮੰਮੀ ਇਹਨੂੰ ਮੈਂ ਸਵੇਰੇ ਸਕੂਲੇ ਛੱਡ ਕੇ ਆਇਆ, ਉੱਥੋਂ ਜੇ ਵਾਪਸ ਮੁੜਿਆ ਆ ਕੇ ਮੈਂ ਘਰੇ ਬਾਅਦ ਚ ਬੈਠਾ, ਪਹਿਲਾਂ ਇਹਨੇ ਮੈਨੂੰ ਫੋਨ ਕਰਤਾ ਮੈਨੂੰ ਗਰਮੀ ਲੱਗਦੀ,
ਹੂੰ, ਹਾਂ, ਵਾਰੀ ਨਾਲ ਪੱਠੇ
ਗਰਮੀ ਸੀ,
ਗਰਮੀ ਲੱਗਦੀ।
ਲਿਆਇਆ ਕਰੋ, ਅੰਦਰ ਵੜ ਕੇ ਪੈ ਜਾਣਾ ਹੁੰਨਾ ਹੈ।
ਗਰਮੀ ਲੱਗਦੀ ਸੀ ਹੁਣ ਘਬਰਾਹਟ ਹੁੰਦੀ ਉੱਥੇ
ਕਾਹਦੀ
ਉੱਠ ਜਾ ਕਰ,
ਮੈਨੂੰ
ਘਬਰਾਹਟ ਹੁੰਦੀ ਆ? ਸਾਨੂੰ ਘਬਰਾਹਟ ਨਹੀਂ ਹੁੰਦੀ?
ਉੱਠ ਕੇ ਕੰਮ ਕਰ
ਅਸੀਂ ਘਬਰਾਹਟ
ਘਬਰਾਹਟ ਹੁੰਦੀ।
ਲੈ।
ਉਹ ਮੇਰਾ ਮੰਮਾ ਕੱਪੜਾ ਨਾ ਜਿਹੜਾ ਆਹ ਇਹ ਨਾ ਨਾਲ ਚੁੰਬੜਦਾ ਸੀ, ਸਾਹ ਰੁਕਦਾ ਸੀ ਮੇਰਾ।
ਸਾਨੂੰ ਘਬਰਾਹਟ ਨਹੀਂ ਹੁੰਦੀ। ਮੈਂ ਤੈਨੂੰ ਕਿਹਾ ਸੀ ਬਨੈਣ ਦੂਜੀ ਪਾ ਲਾ, ਬਨੈਣ ਪਤਲੀ ਪਾ ਲਾ।
ਹੁਣ ਇਹਨੂੰ ਭੇਜ ਪੱਠੇ ਲੈਣ ਫਿਰ,
ਮੇਰੀ ਗੱਲ ਸੁਣ, ਪੱਠੇ ਇੱਕ ਦਿਨ ਇਹਨੇ ਲਿਆਉਣੇ, ਇੱਕ ਟਾਈਮ ਦਿਨ ਤੂੰ ਲਿਆਉਣੇ, ਵਾਰੀ ਬੰਨੋ ਪੱਠਿਆਂ ਦੀ।
ਬਾਹਰ ਨਿਕਲ ਕੇ ਵੇਖ।
ਮੇਰੇ ਤੋਂ ਨਹੀਂ ਲਿਆਂਦੇ ਜਾਂਦੇ। ਇਹ ਕਾਹਦੇ ਵਾਸਤੇ ਫਿਰ ਵਿਹਲਾ ਘਰੇ?
ਹਾਂ, ਇੰਨੀ ਗਰਮੀ ਵਿੱਚ ਕੀ ਗੱਲ, ਤੂੰ ਵਿਹਲਾ ਕੀ ਕਰਦਾ ਅੰਦਰ ਪਿਆ?
ਮੇਰੇ ਤੋਂ ਨਹੀਂ ਲਿਆਂਦੇ ਜਾਂਦੇ ਬਈ ਪੱਠੇ।
ਹਾਂ,
ਮੈਂ ਅੱਗੇ ਕਿੰਨੇ ਪੱਠੇ ਢੋਏ ਪਿਛਲੀਆਂ ਗਰਮੀਆਂ 'ਚ, ਐਤਕੀ ਇਹ
ਸਕੂਲੇ ਤੂੰ ਨਹੀਂ,
ਪਹਿਲਾਂ ਮੈਨੂੰ ਸਕੂਲੇ ਗਰਮੀ ਲੱਗਦੀ, ਫਿਰ ਮੈਨੂੰ ਪੱਠਿਆਂ ਨੂੰ ਜਾਂਦੇ ਨੂੰ ਗਰਮੀ
ਨਹੀਂ ਲਿਆ ਸਕਦਾ?
ਸਕੂਲੇ ਤੂੰ ਨਹੀਂ ਜਾਂਦਾ
ਲੱਗਦੀ ਆ।
ਐਤਕੀ ਨਹੀਂ ਲਿਆ ਸਕਦਾ ਇਹ ਪੱਠੇ? ਮੈਂ ਪਿਛਲੀ ਗਰਮੀਆਂ 'ਚ ਮੇਰੇ ਤੇ ਚੀਰ ਪੈ ਗਏ ਬਾਹਾਂ ਦੇ ਪੱਠੇ ਲਿਆ ਲਿਆ ਕੇ।
ਕਿੱਥੇ ਪੈ ਗਏ ਚੀਰ? ਖਾਂਦੇ ਤੇ ਨਹੀਂ ਚੀਰ ਪੈਂਦੇ ਤੇਰੇ?
ਆ ਆਪਣ ਨਹੀਂ ਪੈਂਦੇ।
ਤੇ ਜਿਹੜਾ ਗੇੜੇ ਨਾਲ ਦੋ ਸੌ ਮੰਗ ਲੈਂਦਾ।
ਮੈਂ ਕੱਲਾ ਥੋੜਾ ਖਾਂਦਾ, ਸਾਰੇ ਖਾਂਦੇ ਆ।
ਗੇੜੇ ਨਾਲ ਦੋ ਸੌ ਰੁਪਈਆ, ਗੇੜੇ ਨਾਲ ਦੋ ਸੌ ਰੁਪਈਆ, ਸਾਰੀ ਦਿਹਾੜੀ ਖਰਚਾ ਤੇਰਾ ਇਕੱਲੇ ਦਾ।
ਕੱਲਾ ਖਾਂਦਾ ਮੈਂ?
ਪਾਪਾ, ਮੇਰੀ ਗੱਲ ਸੁਣੋ, ਮੇਰਾ ਖਰਚਾ ਕਿੰਨਾ ਤੇ ਇਹਦਾ ਖਰਚਾ ਕਿੰਨਾ, ਮਾੜਾ ਜਿਹਾ ਵੇਖੋ ਤਾਂ ਸਹੀ।
ਯਾਰ, ਮੈਂ ਕੱਲਾ ਥੋੜਾ ਖਾਂਦਾ, ਸਾਰਾ ਟੱਬਰ ਹੀ ਖਾਂਦਾ।
ਸਾਰੇ ਟੱਬਰ ਜਿਹਨੇ ਤੇ ਤੇਰੇ ਇਕੱਲੇ ਦੇ ਆ।
ਤੇਰੇ ਇਕੱਲੇ ਦੇ ਆ।